ਵਿਦੇਸ਼ੋਂ ਪਰਤਾ ਮੁੰਡਾ, ਜਿਸ ਨੇ ਆਪਣੇ ਭੂਆ ਦੇ ਲੜਕੇ ਨਾਲ ਮਿਲ ਕੇ ਇੱਕ ਵੱਖਰਾ ਹੀ ਕਨਸੈਪਟ ਤਿਆਰ ਕੀਤਾ ਹੈ, ਜਿਸ ਨਾਲ ਖੇਤਾਂ ਦੇ ਵਿੱਚ ਵੱਖਰੀ ਕਿਸਮ ਦੀ ਖੇਤੀ ਕਰਕੇ ਜਿਹੜਾ ਕਿ ਆਪਣੀ ਆਮਦਨ ਤਾਂ ਵਧਾਈ ਹੈ, ਸਗੋਂ ਲੋਕਾਂ ਨੂੰ ਕੈਮੀਕਲ ਰਹਿਤ ਜਿਹੜੇ ਕਿ ਸਬਜ਼ੀਆਂ ਨੇ ਉਹ ਵੀ ਘਰ ਘਰ ਮੁਹੱਈਆ ਕਰਵਾਉਂਦੇ ਨੇ।
ਇਹਨੂੰ ਅਸੀਂ ਕਲਾਊਡ ਫਾਰਮਸ ਦਾ ਨਾਮ ਦਿੱਤਾ ਹੈ, ਜਿਵੇਂ ਕਲਾਊਡ ਟੈਕਨੋਲੋਜੀ ਹੁੰਦੀ ਹੈ।
ਗੂਗਲ ਦੇ ਵਿੱਚ ਕੀ ਪੈਕੇਜ ਸੀਗਾ ਸੈਲਰੀ ਦਾ?
ਪੈਕੇਜ ਭਾਈ ਇੰਡੀਅਨ ਰੁਪੀਸ ਤਾਂ ਫਿਰ ਉਹ ਕਰੋੜ ਤੋਂ ਉੱਪਰ ਚਲਾ ਜਾਂਦਾ ਹੈ।
ਫੋਰਨ ਦੇ ਵਿੱਚ ਰਹੇ ਹੋ, ਗੂਗਲ ਦੇ ਵਿੱਚ ਵੀ ਕੰਮ ਕੀਤਾ ਹੈਗਾ ਆ, ਤੇ ਫਿਰ ਫਾਰਮਿੰਗ ਦੇ ਵੱਲ ਕਿੱਦਾਂ ਆ ਗਏ?
ਅਸੀਂ ਫਾਰਮਿੰਗ ਫੈਮਿਲੀ 'ਚੋਂ ਹੈਗੇ ਹਾਂ, ਆਲਦੋ ਮੈਂ ਆਪ ਕਦੀ ਕਹੀ ਨਹੀਂ ਚੱਕੀ ਪਹਿਲਾਂ, ਪਰ ਜਿਹੜੀ ਖੂਨ 'ਚ ਚੀਜ਼ ਹੁੰਦੀ ਹੈ ਉਹ ਰਹਿੰਦੀ ਰਹਿੰਦੀ ਹੈ। ਪੰਜਾਬ ਕੋਲ ਜਿਹੜਾ USP ਹੈ ਉਹ ਖੇਤੀ ਹੈ, ਤੇ ਮੇਰੇ ਖੂਨ 'ਚ ਵੀ ਖੇਤੀ ਹੈ।
ਪਾਗਲ ਹੋਏ ਬੈਠੇ ਨੇ, ਪੰਜਾਬ ਖਾਲੀ ਹੋ ਗਿਆ ਤਾਂ ਵਿਦੇਸ਼ ਜਾਣ ਨੂੰ ਲੈ ਕੇ, ਪਰ ਤੁਸੀਂ ਵਿਦੇਸ਼ ਤੋਂ ਪੰਜਾਬ ਪਰਤ ਆਏ।
ਮੈਨੂੰ ਲੱਗਦਾ ਪੰਜਾਬੀਆਂ ਨੂੰ ਲੋੜ ਹੈ ਥੋੜ੍ਹਾ ਜਿਹਾ ਰੁਕ ਕੇ ਥੋੜ੍ਹਾ ਖੱਬੇ ਸੱਜੇ ਦੇਖਣ ਦੀ। ਸੋਨਾ ਮੋਤੀ ਕਣਕ ਲਾਈ ਹੋਈ ਹੈ। ਸੋਨਾ ਮੋਤੀ ਜਿਹਨਾਂ ਨੂੰ ਨਹੀਂ ਪਤਾ, ਪੰਜਾਬ ਦੀ ਪੁਰਾਣੀ ਕਣਕ ਮੰਨੀ ਜਾਂਦੀ ਹੈ।
ਬਾਬੇ ਨਾਨਕ ਨੇ ਕਿਹਾ ਸੀ ਵੀ ਹੱਕ ਦਾ ਖਾਓ ਤੇ ਹੱਕ ਤੇ ਕਰਨ ਵਾਲੀ ਗੱਲ ਆ ਸਾਡੀ।
ਸਾਨੂੰ ਫਾਰਮਿੰਗ ਨੂੰ ਕੂਲ ਬਣਾਉਣ ਦੀ ਲੋੜ ਹੈ ਫੇਰ ਦੁਬਾਰਾ ਤੋਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਕਸਰ ਕਹਿ ਦਿੱਤਾ ਜਾਂਦਾ ਹੈ ਕਿ ਪੰਜਾਬ ਦੇ ਵਿੱਚ ਹੁਣ ਖੇਤੀ ਲਾਹੇ ਦਾ ਕਿੱਤਾ ਨਹੀਂ ਰਿਹਾ, ਪਰ ਜੇਕਰ ਆਪਾਂ ਕੰਮ ਕਰਨ ਦਾ ਤਰੀਕਾ ਬਦਲ ਲਈਏ ਤਾਂ ਉਹਨਾਂ ਹੀ ਖੇਤਾਂ ਦੇ ਵਿੱਚ ਬਹੁਤ ਕੁਝ ਅਜਿਹਾ ਜਿਹੜਾ ਕਿ ਆਪਾਂ ਪੈਦਾ ਕਰ ਸਕਦੇ ਹਾਂ, ਜੋ ਕਿ ਆਮਦਨ ਨੂੰ ਤਾਂ ਵਧਾਉਂਦਾ ਹੀ ਹੈ, ਸਗੋਂ ਲੋਕਾਂ ਨੂੰ ਵੀ ਵਧੀਆ ਜਿਹੜੀ ਕਿ ਚੀਜ਼ਾਂ ਖਾਣ ਪੀਣ ਨੂੰ ਮਿਲ ਸਕਦੀਆਂ ਹੈਗੀਆਂ ਨੇ। ਸੋ ਇੱਕ ਅਜਿਹਾ ਹੀ ਕਨਸੈਪਟ ਲੈ ਕੇ ਆਇਆ ਸੀ ਵਿਦੇਸ਼ੋਂ ਪਰਤਾ ਮੁੰਡਾ, ਜਿਸ ਨੇ ਆਪਣੇ ਭੂਆ ਦੇ ਲੜਕੇ ਨਾਲ ਮਿਲ ਕੇ ਇੱਕ ਵੱਖਰਾ ਹੀ ਕਨਸੈਪਟ ਤਿਆਰ ਕੀਤਾ ਹੈ, ਜਿਸ ਨਾਲ ਖੇਤਾਂ ਦੇ ਵਿੱਚ ਵੱਖਰੀ ਕਿਸਮ ਦੀ ਖੇਤੀ ਕਰਕੇ ਜਿਹੜਾ ਕਿ ਆਪਣੀ ਆਮਦਨ ਤਾਂ ਵਧਾਈ ਹੈ, ਸਗੋਂ ਲੋਕਾਂ ਨੂੰ ਕੈਮੀਕਲ ਰਹਿਤ ਜਿਹੜੇ ਕਿ ਸਬਜ਼ੀਆਂ ਨੇ ਉਹ ਵੀ ਘਰ ਘਰ ਮੁਹੱਈਆ ਕਰਵਾਉਂਦੇ ਨੇ। ਸੋ ਪੂਰੀ ਗੱਲਬਾਤ ਕਰਾਂਗੇ ਕੀ ਕਨਸੈਪਟ ਹੈਗਾ ਤੇ ਪੂਰੀ ਜਿਹੜੀ ਕਿ ਕਲੈਰਿਟੀ ਦੇ ਨਾਲ ਤੁਹਾਨੂੰ ਹਰੇਕ ਜਾਣਕਾਰੀ ਜਿਹੜੀ ਮੁਹੱਈਆ ਕਰਵਾਉਂਦਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਬਾਕੀ ਬਾਈ ਜੀ, ਜਿਸ ਤਰ੍ਹਾਂ ਦੇ ਨਾਲ ਤੁਸੀਂ ਇਹ ਨਵਾਂ ਕਨਸੈਪਟ ਲੈ ਕੇ ਆਏ ਹੋ, ਸਭ ਤੋਂ ਪਹਿਲਾਂ ਇੱਕ ਚਲਦੀ ਸ਼ੁਰੂਆਤ ਦੇ ਵਿੱਚ ਹੀ ਦੱਸ ਦਿਓ ਕਿ ਇਹ ਕਿਵੇਂ ਹੈਗਾ ਤੇ ਕਿਵੇਂ ਤੁਸੀਂ ਇਹ ਆਈਡੀਆ ਗੇਨ ਕੀਤਾ ਕਿ ਇਹ ਵੱਖਰਾ ਕੁਝ ਕੀਤਾ ਜਾਵੇ।
ਹਾਂਜੀ ਭਾਜੀ, ਬੇਸਿਕਲੀ ਇਹਨੂੰ ਅਸੀਂ ਕਲਾਊਡ ਫਾਰਮਸ ਦਾ ਨਾਮ ਦਿੱਤਾ ਹੈ, ਜਿਵੇਂ ਕਲਾਊਡ ਟੈਕਨੋਲੋਜੀ ਹੁੰਦੀ ਹੈ। ਬੇਸਿਕਲੀ ਕੀ ਹੈ ਕਿ ਅਸੀਂ ਆਪਣੇ ਖੇਤ ਵਿੱਚ ਲੋਕਾਂ ਨੂੰ ਮਿਨੀ ਫਾਰਮਸ ਅਡਾਪਟ ਕਰਨ ਨੂੰ ਦੇ ਦਿੰਦੇ ਹਾਂ, ਤੇ ਫਿਰ ਅਸੀਂ ਉਹਨਾਂ ਦੇ ਬਿਹਾਫ 'ਤੇ ਅਸੀਂ ਫਾਰਮ ਮੇਨਟੇਨ ਕਰਦੇ ਹਾਂ, ਤੇ ਇਹਦੇ ਵਿੱਚ ਜਿਹੜੀਆਂ ਸਬਜ਼ੀਆਂ ਕਹਿੰਦੇ ਨੇ ਉਹ ਅਸੀਂ ਸਬਜ਼ੀਆਂ ਲਾਉਂਦੇ ਹਾਂ, 15, 16, 18 ਤਰ੍ਹਾਂ ਦੀ ਸਬਜ਼ੀਆਂ ਜਿਹੜੀਆਂ ਹੁੰਦੀਆਂ ਨੇ, ਤੇ ਅਸੀਂ ਫਿਰ ਬਿਨਾਂ ਕੈਮੀਕਲਸ ਤੋਂ ਗਰੋ ਕਰਦੇ ਹਾਂ, ਕਿਉਂਕਿ ਉਹ ਸਾਡੀ ਚਲੋ ਐਕਸਪਰਟੀਜ਼ ਹੈਗੀ ਹੈ ਨਾ। ਫਿਰ ਅਸੀਂ ਬਸ ਉਹਨਾਂ ਦੇ ਬਿਹਾਫ 'ਤੇ ਮੇਨਟੇਨ ਕਰਕੇ ਹਰ ਹਫਤੇ ਜੋ ਵੀ ਉਹਨਾਂ ਦਾ ਫਾਰਮ ਦਿੰਦਾ ਹੈ ਉਹ ਅਸੀਂ ਉਹਨਾਂ ਦੇ ਘਰੇ ਫੜਾ ਦਿੰਦੇ ਹਾਂ, ਤਾਂ ਉਹ ਘਰੇ ਬੈਠੇ ਬੈਠੇ ਇੱਕ ਤਰ੍ਹਾਂ ਦਾ ਆਪਣਾ ਫਾਰਮ ਮੇਨਟੇਨ ਕਰੀ ਜਾ ਰਹੇ ਨੇ।
ਸੋ ਤੁਸੀਂ ਫੋਰਨ ਦੇ ਵਿੱਚ ਰਹੇ ਹੋ, ਗੂਗਲ ਦੇ ਵਿੱਚ ਵੀ ਕੰਮ ਕੀਤਾ ਹੈਗਾ ਆ, ਤੇ ਫਿਰ ਫਾਰਮਿੰਗ ਦੇ ਵੱਲ ਕਿੱਦਾਂ ਆ ਗਏ ਤੁਸੀਂ?
ਭਾਜੀ ਨਾ ਫਾਰਮਿੰਗ, ਅਸੀਂ ਫਾਰਮਿੰਗ ਫੈਮਿਲੀ 'ਚੋਂ ਹੈਗੇ ਆ, ਆਲਦੋ ਮੈਂ ਆਪ ਕਦੀ ਕਹੀ ਨਹੀਂ ਚੱਕੀ ਪਹਿਲਾਂ, ਪਰ ਜਿਹੜੀ ਖੂਨ 'ਚ ਚੀਜ਼ ਹੁੰਦੀ ਹੈ ਉਹ ਰਹਿੰਦੀ ਰਹਿੰਦੀ ਹੈ, ਹੈ ਨਾ? ਤਾਂ ਜਦੋਂ ਵਾਪਸ ਆਏ, somehow it was very obvious ਕਿ ਪੰਜਾਬ 'ਚ, ਪੰਜਾਬ ਕੋਲ ਜਿਹੜਾ USP ਹੈ ਉਹ ਖੇਤੀ ਹੈ, ਤੇ ਮੇਰੇ ਖੂਨ 'ਚ ਵੀ ਖੇਤੀ ਹੈ, ਤੇ organic was the need of the hour। ਤਾਂ ਉਹ ਤਿੰਨ ਚਾਰ ਚੀਜ਼ਾਂ ਇਕੱਠੀਆਂ ਹੋ ਗਈਆਂ ਕਿ ਯਾਰ ਆਹੀ ਤੁਕ ਬਣਦਾ ਤੇ ਆਹੀ ਕੀਤਾ ਜਾਵੇ।
ਸੋ ਲੋਕੀ ਤਾਂ ਪਾਗਲ ਹੋਏ ਬੈਠੇ ਨੇ, ਪੰਜਾਬ ਖਾਲੀ ਹੋ ਗਿਆ ਤਾਂ ਵਿਦੇਸ਼ ਜਾਣ ਨੂੰ ਲੈ ਕੇ, ਪਰ ਤੁਸੀਂ ਵਿਦੇਸ਼ ਤੋਂ ਪੰਜਾਬ ਪਰਤ ਆਏ।
ਇਹ ਹੁੰਦਾ ਸਰ, ਕਈਆਂ ਦਾ ਦਿਮਾਗ ਜਿਹਾ ਖਰਾਬ ਹੁੰਦਾ ਹੈ, ਮੈਂ ਉਹਨਾਂ ਚੋਂ ਇੱਕ ਸੀਗਾ।
ਹਾਂ ਹੂੰ
But on a serious note, ਜਦੋਂ ਵੀ ਟ੍ਰੈਂਡ ਚੱਲਦਾ ਹੈ ਨਾ, ਡੈਫੀਨੇਟਲੀ ਸਾਰੇ ਇੱਕ ਪਾਸੇ ਨੂੰ ਹੋ ਜਾਂਦੇ ਨੇ, ਪਰ ਉਹ ਫਿਰ ਉਹ ਜਿਵੇਂ ਘੋੜੇ ਦੇ ਉਹ ਨਹੀਂ ਲੱਗੇ ਹੁੰਦੇ, ਬਲਾਈਂਡਰਸ, ਉਹ ਇੱਕ ਪਾਸੇ ਨੂੰ ਹੋ ਜਾਂਦੇ ਨੇ, ਪਰ ਉਹਦੇ ਹੋਰ ਵੀ ਬੜੀਆਂ ਆਪਸ਼ਨਸ ਹੁੰਦੀਆਂ ਨੇ।
ਹੂੰ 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 ਹੂੰ
ਤਾਂ ਮੈਨੂੰ ਲੱਗਦਾ ਪੰਜਾਬੀਆਂ ਨੂੰ ਲੋੜ ਹੈ ਥੋੜ੍ਹਾ ਜਿਹਾ ਰੁਕ ਕੇ ਥੋੜ੍ਹਾ ਖੱਬੇ ਸੱਜੇ ਦੇਖਣ ਦੀ।
ਹੂੰ
ਹੋਰ ਵੀ ਬਹੁਤ ਕੁਛ ਅਸੀਂ ਕਰ ਸਕਦੇ ਹਾਂ ਜਿਹਦੀ ਨਾਲ ਡਿਮਾਂਡ ਹੈ ਅਤੇ ਅਸੀਂ ਸਪਲਾਈ ਵੀ ਦੇ ਸਕਦੇ ਹਾਂ, ਭਾਵੇਂ ਖੇਤੀ ਹੋਵੇ ਭਾਵੇਂ ਕੁਛ ਹੋਰ ਹੋਵੇ।
ਹੂੰ ਹੂੰ ਹੂੰ
ਅਤੇ I think I was lucky ਕਿ ਘਰਦਿਆਂ ਨੇ ਚੰਗੇ ਸਕੂਲ 'ਚ ਪੜ੍ਹਾਇਆ ਅਤੇ ਮੈਂ ਐਕਸਪੋਜ਼ਰ ਲੈ ਸਕਿਆ ਅਤੇ ਮੈਂ ਰਿਸਕ ਵੀ ਲੈਣ ਜੋਗਾ ਸੀਗਾ।
ਹੂੰ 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 ਹੂੰ
I think ਉਹ ਸਾਰੀਆਂ ਚੀਜ਼ਾਂ ਇਕੱਠੀਆਂ ਹੋਈਆਂ ਅਤੇ ਮੈਨੂੰ ਲੱਗਿਆ ਕਿ ਯਾਰ ਸਿਰਫ ਬਾਹਰ ਜਾਣ ਦੀ ਥਾਂ ਵਾਪਸ ਆ ਕੇ ਵੀ ਇੱਕ ਗੈਪ ਬਣ ਰਿਹਾ, ਕਿਉਂ ਨਾ ਉਹਨੂੰ ਠੀਕ ਕੀਤਾ ਜਾਵੇ।
ਹੂੰ ਹੂੰ ਸੋ ਗੂਗਲ ਦੇ ਵਿੱਚ ਕੀ ਪੈਕੇਜ ਸੀਗਾ ਸੈਲਰੀ ਦਾ, ਜੇਕਰ ਆਈਡੀਆ ਹੋਵੇ?
ਪੈਕੇਜ ਭਾਈ ਇੰਡੀਅਨ ਰੁਪੀਸ ਤਾਂ ਫਿਰ ਉਹ ਕਰੋੜ ਤੋਂ ਉੱਪਰ ਚਲਾ ਜਾਂਦਾ, ਬਟ ਇਹ ਹੈ ਕਿ ਚਲੋ ਸੁਣਨ ਨੂੰ ਲੱਗਦਾ ਕਰੋੜ, ਡੈਫੀਨੇਟਲੀ it was, ਪਰ ਉੱਥੇ ਖਰਚੇ ਵੀ ਉਸ ਹਿਸਾਬ ਨਾਲ ਹੁੰਦੇ ਨੇ ਫਿਰ।
ਹੂੰ ਹੂੰ ਉਸ ਹਿਸਾਬ ਨਾਲ। ਹਾਂ, ਤੇ ਜਦੋਂ ਤੁਸੀਂ ਵਾਪਸ ਪਰਤੇ ਫਿਰ ਮਿਲਦੇ ਹੋ ਆਪਣੇ ਭੂਆ ਜੀ ਦੇ ਬੇਟੇ ਦੇ ਨਾਲ, ਜੋ ਕਿ ਆਲਰੇਡੀ ਸਰਕਾਰੀ ਜੌਬ ਦੇ ਵਿੱਚ ਹੈਗੇ ਨੇ, ਫਿਰ ਆਈਡੀਆ ਕਿਵੇਂ ਤੁਸੀਂ ਇੱਕ ਦੂਜੇ ਨਾਲ ਸ਼ੇਅਰ ਕੀਤਾ ਤੇ ਕਿਵੇਂ ਫਿਰ ਅੱਗੇ ਵਧਾਇਆ ਉਹਨਾਂ ਦੀ?
ਮੈਂ ਇੱਕ ਦਿਨ ਗੱਲਬਾਤ ਕਰ ਰਿਹਾ ਸੀ, ਜਿਵੇਂ ਆਪਸ ਹੁੰਦੀ ਰਹਿੰਦੀ ਹੈ ਨਾ ਕਜ਼ਨਸ ਨਾਲ, ਵੀ ਯਾਰ ਮਮਤਾਜ਼ ਤੂੰ ਛੱਡ ਕੇ ਜੋਬ ਆਇਆ, ਵੀ ਆਪਾਂ ਕਿਸ ਤਰ੍ਹਾਂ ਕਰਨਾ ਹੈਗਾ ਕੰਮ ਇਸ ਤੋਂ ਬਾਅਦ।
ਹੂੰ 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 ਜੀ ਜੀ।
ਅਤੇ ਫਿਰ ਗੱਲਾਂ ਬਾਤਾਂ ਚੱਲਦੇ ਕਹਿੰਦੇ ਮੈਂ ਔਰਗੈਨਿਕ 'ਚ ਯਾਰ ਕੰਮ ਕਰ ਰਿਹਾ ਵੀ ਇਸ ਤਰ੍ਹਾਂ ਕਰਕੇ। ਅਤੇ ਮੈਂ ਵੀ ਦੱਸਿਆ ਵੀ ਯਾਰ ਮੈਂ ਵੀ ਔਰਗੈਨਿਕ ਫੀਲਡ 'ਤੇ ਇੱਕ ਪ੍ਰੋਜੈਕਟ 'ਤੇ ਕੰਮ ਕਰ ਰਿਹਾ, ਪਰ ਮੈਂ ਲੇਟਰ ਔਨ ਬਾਅਦ 'ਚ ਕਰਾਂਗਾ ਜਦੋਂ ਸੈਟਲ ਡਾਊਨ ਹੋ ਗਿਆ ਜਾਂ ਜੋਬ ਤੋਂ ਬਾਅਦ, ਛੱਡਣ ਤੋਂ ਬਾਅਦ, ਰਿਟਾਇਰਮੈਂਟ ਤੋਂ ਬਾਅਦ।
ਅੱਛਾ ਜੀ। ਹੂੰ ਹੂੰ ਜੀ ਜੀ। ਹੂੰ
ਤਾਂ ਫਿਰ ਮੁਮਤਾਜ਼ ਕਹਿੰਦਾ ਵੀ ਯਾਰ ਆਪਾਂ ਵੀਰੇ ਰਲ ਕੇ ਕਰੀਏ ਆਪਾਂ ਦੋਨੇ।
ਹੂੰ
ਅਤੇ ਮੈਂ ਕਿਹਾ ਠੀਕ ਹੈ ਯਾਰ, ਮੈਂ ਤਾਂ ਤਿਆਰ ਹੀ ਰਹਿਣਾ।
ਹੂੰ ਹੂੰ
ਅਤੇ ਅਸੀਂ ਬੈਠ ਕੇ ਰਲ ਮਿਲ ਕੇ ਗੱਲ ਕੀਤੀ ਅਤੇ
ਹੂੰ
ਸਬੱਬੀ ਬਣ ਗਿਆ ਭਾਜੀ, ਮਤਲਬ ਸੋਚਿਆ
ਕੰਸੈਪਟ ਸਾਹਮਣੇ ਆਇਆ।
ਹੂੰ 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 ਤੇ ਇਹ ਹੁਣ ਟੋਟਲ ਕਿੰਨਾ ਰਕਬਾ ਹੈਗਾ ਜਿਹਦੇ ਉੱਪਰ ਤੁਸੀਂ ਜਿਹੜੀ ਕਿ ਇਸ ਸਮੇਂ ਵੈਜੀਟੇਬਲ ਫਾਰਮਿੰਗ ਕਰ ਰਹੇ ਹੈਗੇ ਹੋ?
ਨਹੀਂ ਸੀ ਕੁਛ, ਐ phone call C, one of the random phone calls, ਤੇ ਉਹ 'ਚ ਸੋਚਿਆ ਚਲੋ ਕਰੀਏ ਸ਼ੁਰੂ। ਇਹ ਭਾਜੀ ਜੇ ਵੈਜੀਟੇਬਲਸ ਹੋ ਰਹੀਆਂ, ਇਹ ਆਲਮੋਸਟ 1.25 ਏਕੜ ਹੈ ਫਿਲਹਾਲ।
ਹੂੰ ਜੀ।
ਹਾਂਜੀ
ਸੋ ਇਹ 1.25 ਏਕੜ ਜਿਹੜੀ ਜ਼ਮੀਨ ਹੈ ਤਾਂ ਇਹਨਾਂ ਦੀ ਹੈਗੀ ਆ ਆਪਣੀ, ਪਰ ਜਿਹੜੇ ਕਿ ਇੱਥੋਂ ਦੇ ਖੇਤ ਹੈਗੇ ਨੇ ਛੋਟੇ ਛੋਟੇ, ਉਹ 150 ਗਜ ਦੇ ਹਿਸਾਬ ਦੇ ਨਾਲ ਲੋਕਾਂ ਨੇ ਅਡੋਪਟ ਕੀਤੇ ਹੋਏ ਨੇ। ਸੋ ਕਹੂੰਗਾ ਕੈਮਰਾ ਪਰਸਨ ਨੂੰ ਇਹ ਦਿਖਾਇਆ ਜਾਵੇ ਬਾਕਾਇਦਾ ਜਿਹੜੀ ਕਿ ਇਕੱਲੇ ਇਕੱਲੇ ਜਿਸ ਨੇ ਵੀ ਖੇਤ ਅਡੋਪਟ ਕੀਤੇ, ਇਹ ਉਹਨਾਂ ਦੇ ਨੇਮ ਪਲੇਟ ਲੱਗੀ ਹੋਈ ਹੈ ਸਰ।
ਹਾਂਜੀ ਭਾਜੀ, ਉਹਨਾਂ ਨੇ ਅਡੋਪਟ ਵੀ ਕੀਤਾ ਹੋਇਆ ਤੇ ਅਸੀਂ ਥੋੜ੍ਹਾ ਪਰਸਨਲਾਈਜ਼ ਫੀਲ ਦੇਣਾ ਚਾਹੁੰਦੇ ਹਾਂ ਉਹਨਾਂ ਨੂੰ ਕਿ ਉਹਨਾਂ ਨੂੰ ਇਹ ਵੀ ਪਤਾ ਲੱਗੇ ਕਿ ਹਾਂ ਸਾਡਾ ਫਾਰਮ ਹੈਗਾ, ਅਤੇ ਅਸੀਂ ਉਹਨਾਂ ਨੂੰ ਐਨਕਰੇਜ ਕਰਦੇ ਹਾਂ ਕਿ ਆਉਣ ਵੀ।
ਹੂੰ ਹੂੰ ਹੂੰ
ਤਾਂ ਹਰ ਕਿਸੇ ਨੇ ਆਪਣੇ ਫਾਰਮ ਦਾ ਨਾਮ ਦਿੱਤਾ ਹੋਇਆ ਹੈ, ਕਿਸੇ ਨੇ ਆਪਣੇ ਬੱਚੇ ਦੇ ਨਾਮ 'ਤੇ ਦਿੱਤਾ ਹੈ, ਕਿਸੇ ਨੇ ਆਪਣੇ ਪੇਰੈਂਟਸ ਦੇ ਨਾਮ 'ਤੇ ਦਿੱਤਾ ਹੈ।
ਹੂੰ
ਤਾਂ ਉਹਨਾਂ
ਹੂੰ ਸੋ ਆਉਂਦੇ ਵੀ ਨੇ, ਵਿਜ਼ਿਟ ਕਰਦੇ ਨੇ ਲੋਕ ਫਿਰ ਜਦੋਂ ਇੱਥੇ ਆਪਣੇ ਫਾਰਮ ਦੇ ਉੱਪਰ ਵਿੱਚ ਆਉਂਦੇ ਨੇ?
ਹਾਂਜੀ ਭਾਜੀ, ਕਿਉਂਕਿ ਪਟਿਆਲੇ ਵਾਲੇ ਲੋਕੀ ਤਾਂ ਆਉਂਦੇ ਨੇ, ਚੰਡੀਗੜ੍ਹ ਤੇ ਲੁਧਿਆਣੇ ਤੋਂ ਆਫ ਕੋਰਸ ਡਿਸਟੈਂਸ ਹੈਗਾ ਥੋੜ੍ਹਾ, ਤਾਂ ਸ਼ਾਇਦ ਘੱਟ ਆਉਂਦੇ ਨੇ, ਪਰ ਪਟਿਆਲੇ ਵਾਲੇ ਲੋਕੀ ਆਉਂਦੇ ਨੇ।
ਹੂੰ ਹੂੰ ਹੂੰ
ਬਾਕੀ
ਇੱਕ ਹੋਰ ਵੀ ਕਲੀਅਰ ਕਰਿਓ ਕਿ ਜਿਹੜਾ ਕਿ ਇਹ ਇੱਕ ਪੂਰਾ ਤੁਸੀਂ ਕਹਿ ਦਿੱਤਾ ਕਿ ਇੱਕ ਜ਼ਮੀਨ ਦਾ ਟੁਕੜਾ ਜਿਹੜਾ ਕਿ ਇੱਕ ਫਾਰਮ ਕਹਿ ਦਿੰਦੇ ਆ, 150 ਗਜ਼ ਦੇ ਵਿੱਚ ਕਿੰਨੀਆਂ ਵੈਜੀਟੇਬਲਸ ਜਿਹੜੀਆਂ ਕਿ ਉਹਨਾਂ ਨੂੰ ਦਿੰਦੇ ਹੋ ਤੁਸੀਂ, ਫਿਰ ਕਿਵੇਂ ਉਸ ਦਾ ਪ੍ਰੋਸੈਸ ਚੱਲਦਾ ਹੈਗਾ?
17-18 ਤਰ੍ਹਾਂ ਦੀਆਂ ਸਬਜ਼ੀਆਂ ਹੁੰਦੀਆਂ ਨੇ ਜਿਹੜੇ ਸੀਜ਼ਨਲ ਵੈਜਿਸ ਨੇ, ਜਿਹੜੀਆਂ ਆਪਣੇ ਇੱਥੇ ਗਰੋ ਹੋ ਸਕਦੀਆਂ ਨੇ, ਜਿਸ ਤਰ੍ਹਾਂ ਗਾਜਰ ਹੋ ਗਈ, ਮੂਲੀ ਹੋ ਗਈ, ਸ਼ਲਗਮ ਹੋ ਗਿਆ, ਮੇਥੀ, ਮੇਥੇ, ਪਾਲਕ, ਟਮਾਟਰ, ਇਹ ਸਾਰੀਆਂ ਵੈਜਿਸ ਹੁੰਦੀਆਂ ਉਹਨਾਂ ਦੀਆਂ।
ਹੂੰ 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 ਫਿਰ ਕੋਈ ਦਿਨ ਵੀ ਰੱਖਿਆ ਹੋਇਆ ਪਾਰਟਿਕੂਲਰ ਕਿ ਇੱਕ ਵੀਕ ਦੇ ਵਿੱਚ ਕਿਸ ਦਿਨ ਤੁਸੀਂ ਉਹਨੂੰ ਦਿੰਦੇ ਹੋ, ਜਾਂ ਫਿਰ ਡੇਲੀ ਕੁਛ ਇਸ ਤਰ੍ਹਾਂ ਦਾ ਚੱਲਦਾ ਹੈ?
ਨਹੀਂ, ਵੀਕਲੀ ਡਿਲੀਵਰੀ ਹੈ ਜੀ,
ਹੂੰ
ਹਰ ਵੀਕਐਂਡ, ਹਾਂਜੀ,
ਵਨ ਵੀਕ, ਹਰ ਵੀਕ ਐਂਡ
ਹੂੰ Har weekend ਤੇ।
ਹਰ ਵੀਕਐਂਡ ਤੇ, because ਸੈਟਰਡੇ ਸੰਡੇ ਫ੍ਰੀ ਹੁੰਦੇ ਨੇ ਲੋਕੀ, ਹੈ ਨਾ, ਤਾਂ ਹਰ ਵੀਕਐਂਡ ਅਸੀਂ ਮਿੱਥਿਆ ਹੋਇਆ।
ਹੂੰ ਹੂੰ
ਸੰਡੇ ਸੈਟਰਡੇਜ਼ ਨੂੰ ਪਟਿਆਲਾ ਤੇ ਲੁਧਿਆਣਾ ਜਾਂਦਾ ਤੇ ਸੰਡੇਜ਼ ਨੂੰ ਚੰਡੀਗੜ੍ਹ ਜਾਂਦਾ।
ਸੋ ਚੰਡੀਗੜ੍ਹ। ਸੋ ਕੀ ਚਾਰਜ ਲੈਂਦੇ ਹੈਗੇ ਹੋ ਜੇਕਰ ਕਿਸੇ ਨੇ ਤੁਹਾਡੇ ਇੱਥੇ ਖੇਤ ਅਡਾਪਟ ਕਰਨਾ ਹੋਵੇ, ਕੀ ਪੇ ਕਰਦਾ ਹੋਵੇ?
ਇਹਦਾ ਭਾਜੀ, ਟੂ ਬੀ ਵੈਰੀ ਓਨੈਸਟ, ਅਸੀਂ ਪਿਛਲੇ ਸਾਲ ਤਾਂ ਸਾਡਾ ਚਾਰਜ ਸੀਗਾ ਪਟਿਆਲੇ ਵਾਸਤੇ ਸੀਗਾ 25,000 ਫॉਰ 6 ਮੰਥਸ, ਜਿਹੜਾ ਬੰਦਾ ਤਿੰਨ ਇੰਸਟਾਲਮੈਂਟ ਦੇ ਸਕਦਾ, ਤੇ ਚੰਡੀਗੜ੍ਹ ਵਾਸਤੇ ਸੀਗਾ 30,000।
ਹੂੰ ਹੂੰ ਹੂੰ
ਪਰ ਅਸੀਂ ਸਾਡਾ ਹੁਣ ਆਪਾਂ ਇੱਕ ਸੀਜ਼ਨ ਲਾਇਆ ਤੇ ਸਾਨੂੰ ਅਸੀਂ ਐਸਟੀਮੇਟ ਐਂ ਹੀ ਲਾਇਆ ਸੀਗਾ ਪ੍ਰਾਈਸ ਦਾ, ਤੇ ਸਾਨੂੰ ਇਹ ਪਤਾ ਲੱਗਿਆ ਵੀ ਖਰਚੇ ਲੋੜ ਤੋਂ ਜ਼ਿਆਦਾ ਹੋ ਰਹੇ ਨੇ।
ਹੂੰ
ਤਾਂ ਹੁਣ ਅਗਲੇ ਸੀਜ਼ਨ ਵਾਸਤੇ ਸਾਡੇ ਪ੍ਰਾਈਸਿਸ ਹੈਗੇ ਨੇ 30,000 ਫॉਰ ਪਟਿਆਲਾ ਤੇ ਲੁਧਿਆਣੇ ਤੇ
ਹੂੰ ਹੂੰ
35
ਚੰਡੀਗੜ੍ਹ ਵਾਸਤੇ 35,000।
ਸੋ 35,000।
ਹਾਂਜੀ।
ਹਾਲਾਂਕਿ ਜਿਸ ਤਰ੍ਹਾਂ ਦੇ ਨਾਲ ਰਿਸਪੌਂਸ ਮਿਲਿਆ ਤਾਂ ਸ਼ੁਰੂਆਤੀ ਦੌਰ ਤਾਂ ਫਿਰ ਕਾਫੀ ਡਿਫੀਕਲਟ ਰਿਹਾ ਹੋਣਾ, ਕਿਉਂਕਿ ਲੋਕਾਂ ਦੇ ਕੋਲ ਆਪਣਾ ਕਨਸੈਪਟ ਲੈ ਕੇ ਕਿੰਨੀਆਂ ਕੁ ਫਿਰ ਉਸ ਸਮੇਂ ਔਕੜਾਂ ਦਿੱਕਤਾਂ ਆਈਆਂ?
ਪਹਿਲੇ ਸੀਜ਼ਨ ਨਾ ਭਾਜੀ ਅਸੀਂ ਆਪ ਹੀ ਬਾਈ ਡਿਫਾਲਟ ਅਸੀਂ ਇੰਨਾ ਖਲਾਰਾ ਨਹੀਂ ਸੀ ਪਾਇਆ, ਕਿਉਂਕਿ ਸਾਨੂੰ ਸੀ ਇੱਕ ਵਾਰ ਪਾਇਲਟ ਟੈਸਟ ਕਰਕੇ ਦੇਖੀਏ ਕਿ ਅਸੀਂ ਕਰ ਵੀ ਸਕਦੇ ਹਾਂ ਕਿ ਨਹੀਂ।
ਹੂੰ ਹੂੰ
ਤਾਂ ਅਸੀਂ ਕੁਝ ਫੈਮਲੀਜ਼ ਤੱਕ ਹੀ ਗਏ, ਫਰੈਂਡਸ ਐਂਡ ਫੈਮਲੀਜ਼ ਤੱਕ ਗਏ, ਪਰ ਉਹਦੇ ਵਿੱਚ ਵੀ ਉਹਨਾਂ ਨੂੰ ਕਨਵਿੰਸ ਕਰਨਾ ਵੀ ਔਖਾ ਸੀਗਾ।
ਜੀ ਜੀ।
ਅਸੀਂ ਡੋਰ ਟੂ ਡੋਰ ਜਿਵੇਂ ਸੇਲਜ਼ਮੈਨ ਜਾਂਦੇ ਨੇ, ਹੈ ਨਾ, ਅਸੀਂ ਕਾਲੋਨੀਜ਼ ਚਲੇ ਗਏ, ਪੁੱਡਾ ਕਾਲੋਨੀ 'ਚ ਇੱਕ ਦਿਨ ਸੰਡੇ ਮਿੱਥਿਆ।
ਹੂੰ
ਸੰਡੇ। ਹਾਂ,
ਹੂੰ
ਪਰ ਇਹ ਵੀ ਇਹ ਨਹੀਂ ਟੈਨਸ਼ਨ ਜੀ ਲੈ ਕੇ ਨਹੀਂ ਸੀ ਗਏ ਵੀ ਚਲੋ ਆਪਾਂ ਵਧੀਆ ਕੰਮ ਕਰ ਰਹੇ
ਹੂੰ ਹੂੰ
ਦੇਖਦੇ ਹਾਂ।
ਹਾਂ, ਇੰਜੋਏ ਕਰਦੇ ਹਾਂ, ਦੇਖਦੇ ਹਾਂ, ਆਹ ਵੀ ਐਕਸਪੀਰੀਅੰਸ ਕਰਕੇ ਦੇਖਦੇ ਹਾਂ।
ਹੂੰ ਸੋ ਜੋ ਲੋਕਾਂ ਕੋਲ ਆਈਡੀਆ ਲੈ ਕੇ ਗਏ ਸੀ, ਕੀ ਪਹਿਲਾ ਰਿਸਪੌਂਸ ਕੀ ਹੁੰਦਾ ਸੀ ਉਹਨਾਂ ਦਾ?
ਉਹਨਾਂ ਦੇ ਵੱਖਰੇ ਵੱਖਰੇ ਸੀ, ਕੁਝ ਸੋਚਦੇ ਸੀ ਜਿਸ ਤਰ੍ਹਾਂ ਆਪਣਾ ਲੋਕਲ ਮਾਰਕੀਟ ਚੱਲਦੀ ਹੈ ਵੀ ਉਸ ਤਰ੍ਹਾਂ ਹੀ ਸਾਨੂੰ ਕੋਈ ਚੀਜ਼ ਮਿਲੇ, ਪਰ ਉਹਨਾਂ ਨੂੰ ਕਨਵਿੰਸ ਕਰਵਾਇਆ ਵੀ ਨਹੀਂ, ਉੱਥੇ ਕੀ ਪਤਾ ਵੀ ਉਹ ਕਿੱਥੋਂ ਆਉਂਦੀਆਂ ਨੇ, ਕਿਸ ਤਰ੍ਹਾਂ ਆਉਂਦੀਆਂ ਨੇ, ਹੈ ਨਾ।
ਹੂੰ ਹੂੰ ਅੱਜ ਕੱਲ੍ਹ ਤਾਂ ਲੋਕੀ ਫਿਰ ਕਨਫਿਊਜ਼ ਹੁੰਦੇ ਨੇ, ਉਹ ਕਹਿੰਦੇ ਕਿ ਆਰਗੈਨਿਕ ਤੇ ਜਿਹੜੀ ਮਾਰਕੀਟ ਦੇ ਵਿੱਚ ਮਿਲਦੀ ਉਹਨਾਂ 'ਚ ਕੀ ਡਿਫਰੈਂਟ ਕੀ ਹੈਗਾ, ਉਹ ਤਾਂ ਸੇਮ ਹੀ ਲੱਗਦੇ। ਫਿਰ ਉਸ ਚੀਜ਼ ਨੂੰ ਸਮਝਾਉਣਾ ਕਿੰਨਾ ਕੁ ਔਖਾ ਹੈਗਾ ਪਬਲਿਕ ਨੂੰ?
ਹਾਂ, ਉਸੇ ਨੂੰ ਸਮਝਾਉਣ ਦਾ ਸਾਨੂੰ ਬੈਨੀਫਿਟ ਮਿਲਿਆ। ਉਹਨਾਂ ਨੂੰ ਸਮਝਾਇਆ ਵੀ ਤੁਸੀਂ ਆਪ ਦੇਖ ਸਕਦੇ ਹੋ, ਜਿਹੜੀ ਹੋਏਗੀ ਉਹੀ ਮਿਲਣੀ ਹੈ ਤੁਹਾਨੂੰ, ਐਕਸਟਰਾ ਤੁਹਾਨੂੰ ਕੁਛ ਵੀ ਨਹੀਂ ਮਿਲੇਗਾ।
ਹੂੰ
ਜੇ ਹੋ ਗਈ ਤਾਂ ਵੀ ਠੀਕ ਹੈ, ਜੇ ਤੁਹਾਡੀ ਕਿਸੇ ਚੀਜ਼ ਦੀ ਫੇਲੀਅਰ ਹੈਗੀ ਹੈ ਤਾਂ ਉਹ ਅਸੀਂ ਚੀਜ਼ ਨਹੀਂ ਦਾਂਗੇ, ਮਾਰਕੀਟ 'ਚੋਂ ਲੈ ਕੇ ਅਸੀਂ ਤੁਹਾਨੂੰ ਨਹੀਂ ਦੇਵਾਂਗੇ।
ਹੂੰ ਹੂੰ ਸੋ ਪਬਲਿਕ ਦੀ ਡਿਮਾਂਡ ਦੇ ਅਕੋਰਡਿੰਗ ਵੀ ਤੁਸੀਂ ਉਹਦੀ ਜਿਹੜੀ ਕਿ ਸਬਜ਼ੀ ਦੀ ਪੈਦਾਵਾਰ ਕਰਦੇ ਹੋ, ਜਾਂ ਫਿਰ ਇਹ ਕੋਈ ਲਿਸਟ ਤੁਹਾਡੇ ਵੱਲੋਂ ਜਾਰੀ ਕਰ ਦਿੱਤੀ ਜਾਂਦੀ ਕਿ ਸਿਰਫ ਤੁਸੀਂ ਇਹਨਾਂ ਵਿੱਚੋਂ ਹੀ ਸਿਲੈਕਟ ਕਰ ਸਕਦੇ ਹੈਗੇ ਹੋ?
ਨਹੀਂ, ਸਾਡੀ ਇੱਕ ਲਿਸਟ ਹੈ ਭਾਜੀ, ਕਿਉਂਕਿ ਇਹ ਜਿਹੜਾ ਮਾਡਲ ਹੈ ਨਾ, ਇਹ ਆਰਗੈਨਿਕ ਵਾਲਾ ਹੈਗਾ, ਤਾਂ ਇਹਦੇ ਵਿੱਚ ਥੋੜ੍ਹਾ ਕਸਟਮਰ ਨੂੰ ਇੰਨਾ ਡਿਮਾਂਡਿੰਗ ਨਹੀਂ ਹੋ ਸਕਦਾ, ਕਿਉਂਕਿ ਅਸੀਂ ਨੇਚਰ ਦੇ ਹਿਸਾਬ ਨਾਲ ਚੱਲ ਰਹੇ ਹਾਂ।
ਹੂੰ ਹੂੰ ਹੂੰ
ਪਟਿਆਲੇ ਦੀ ਇਸ ਮਿੱਟੀ ਵਿੱਚ ਇਸ ਮੌਸਮ 'ਚ ਜੋ ਹੋਣਾ ਹੈ ਬਿਨਾਂ ਕੈਮੀਕਲਸ ਤੋਂ ਹੋ ਵੀ ਸਕਦਾ, ਤੇ ਉਹੀ ਉਹਨਾਂ ਕੋਲ ਜਾਊਗਾ।
ਹੂੰ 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 ਹੂੰ
ਤਾਂ ਅਸੀਂ ਇੱਕ ਲਿਸਟ ਦੇ ਦਿੰਦੇ ਹਾਂ ਉਹਨਾਂ ਨੂੰ ਕਿ ਆਹ ਚੀਜ਼ਾਂ ਤੁਸੀਂ ਚੂਜ਼ ਕਰੋ, ਤੇ ਉਸ ਤੋਂ ਬਾਹਰ ਅਸੀਂ ਨਹੀਂ ਜਾਂਦੇ। ਜੇ ਕੋਈ ਕਹਿੰਦਾ ਵੀ ਭਾਜੀ ਆਹ ਵੀ ਟਰਾਈ ਕਰ ਲਓ, ਅਸੀਂ ਫੋਰ ਐਕਸਪੈਰੀਮੈਂਟ ਬੇਸਿਸ ਲਾ ਦਿੰਦੇ ਹਾਂ ਉਹਨਾਂ ਦੇ ਫਾਰਮ 'ਤੇ, ਤੇ ਅਸੀਂ ਕੋਸ਼ਿਸ਼ ਕਰਾਂਗੇ।
ਹੂੰ ਹੂੰ ਸੋ ਅਸੀਂ ਜਦੋਂ ਐਂਟਰ ਕੀਤੇ ਸੀ ਨਾ, ਇੱਕ ਤੁਹਾਡੇ ਉੱਥੇ ਸਾਈਨ ਬੋਰਡ ਜ਼ਰੂਰ ਲੱਗਿਆ ਹੋਇਆ ਸੀਗਾ ਕਿ ਚੰਗੀ ਮਿੱਟੀ ਚੰਗੀ ਫਸਲ, ਚੰਗੀ ਫਸਲ ਚੰਗੀ ਨਸਲ।
ਪਰ
ਜ਼ਾਹਰ ਜੀ ਗੱਲ ਹੈ ਕਿ ਜੋ ਆਪਾਂ ਖਾਵਾਂਗੇ ਤਾਂ ਉਹਦਾ ਇੰਪੈਕਟ ਆਪਣੀ ਆਉਣ ਵਾਲੀ ਨਸਲ ਦੇ ਉੱਪਰ ਪੈਣਾ ਹੀ ਹੈ।
ਨਸਲ 'ਤੇ ਪਊਗਾ। ਬਿਲਕੁਲ ਬਿਲਕੁਲ, ਇਹੀ ਸੋਚ ਕੇ ਦੱਸਿਆ ਹੈ ਵੀ ਲੋਕਾਂ ਨੂੰ ਵੀ ਜਿਸ ਤਰ੍ਹਾਂ ਦਾ ਆਪਾਂ ਖਾਣਾ, ਜਿਸ ਤਰ੍ਹਾਂ ਮੇਰਾ ਅੰਨ ਪਾਣੀ ਉਹ ਜਿਹਾ ਮੇਰਾ ਕੰਮ ਜਾਣੇ, ਹੈ ਨਾ?
ਜੀ ਜੀ।
ਜਿਸ ਤਰ੍ਹਾਂ ਦਾ ਅਸੀਂ ਖਾਵਾਂਗੇ ਉਹਦਾ ਆਉਣਾ ਹੀ ਆਉਣਾ ਬੋਡੀ 'ਤੇ।
ਸੋ ਇੱਕ ਹੋਰ ਚੀਜ਼, ਯਾਨੀ ਕਿ ਇੱਥੇ ਫਾਰਮ ਦੇ ਨਾਲ ਦੇਖਿਆ ਕਿ ਉਧਰ ਫਿਸ਼ ਫਾਰਮ ਵੀ ਬਣਾਇਆ ਹੋਇਆ, ਉਹਦੇ ਵਿੱਚ ਵੀ ਫਿਸ਼ਸ ਰੱਖੀਆਂ ਹੋਈਆਂ ਨੇ, ਫਿਰ ਆਉਂਦੇ ਨੇ ਫਿਸ਼ ਫਾਰਮਿੰਗ ਦੇ ਉੱਪਰ?
ਨਹੀਂ, ਫਿਸ਼ ਤਾਂ ਭਾਈ ਜਿਵੇਂ ਬਿੱਟੂ ਵੀਰ ਨਾ ਬਹੁਤ ਸਾਲਾਂ ਤੋਂ ਫਿਸ਼ਿੰਗ ਕਰਦੇ, ਫਿਸ਼ਰੀਜ਼ ਦਾ ਕੰਮ ਕਰਦੇ ਰਹੇ ਨੇ, ਤਾਂ ਪਿਛਲੇ ਕੁਝ ਸਾਲਾਂ ਤੋਂ ਚਲੋ ਖਾਲੀ ਸੀਗਾ ਜਦੋਂ ਪਿੰਡ ਤੋਂ ਮੂਵ ਕਰਕੇ ਸ਼ਹਿਰ ਹੈ ਨਾ, ਨਹੀਂ ਕੰਟੀਨਿਊ ਕੀਤਾ।
ਹੂੰ ਹੂੰ
But this is more for ਚਲੋ ਐਸਥੈਟਿਕ ਪਰਪਸਿਸ ਆਲਸੋ, ਥੋੜਾ ਕਲਾਈਮੇਟ ਕੰਟਰੋਲ 'ਚ ਵੀ ਹੈਲਪ ਕਰਦਾ ਤੇ ਫਿਸ਼ਿੰਗ ਦੀ ਅਸੀਂ ਆਪਸ਼ਨ ਵੀ ਰੱਖੀ ਹੋਈ ਹੈ।
ਹੂੰ ਹੂੰ ਹੂੰ। ਸੋ ਅੱਜ ਕੱਲ੍ਹ ਇੱਕ ਰੌਲਾ ਬੜਾ ਚੱਲਦਾ ਹੈਗਾ MSP ਨੂੰ ਲੈ ਕੇ, ਕਿਸਾਨ ਧਰਨਾ ਲਈ ਬੈਠੇ ਨੇ, ਪਰ ਜੇਕਰ ਇਹ ਆਈਡੀਆ ਅਪਣਾ ਲੈਣ ਤਾਂ ਅੱਧਾ ਮਸਲਾ ਹੱਲ ਹੋ ਜਾਵੇ।
ਹਾਂਜੀ
ਇਹਦੇ ਉੱਪਰ ਤਾਂ ਨਹੀਂ ਕੋਈ MSP ਦੀ ਰੌਲਾ ਪੈ ਹੈਗੀ, ਸਗੋਂ ਆਪਣੀ ਮਰਜ਼ੀ ਦੇ ਮੁਤਾਬਕ ਆਪਾਂ ਜੋ ਚਾਹੀਏ ਚੰਗੀ ਚੀਜ਼ ਦਾ ਲੋਕੀ ਪੇ ਕਰਨ ਨੂੰ ਵੀ ਤਿਆਰ ਹੈਗੇ ਨੇ, ਪਰ ਇੱਕ ਆਈਡੀਆ ਹੋਣਾ ਚਾਹੀਦਾ।
ਭਾਈ, ਦੇਖੋ, MSP ਦਾ ਜਿਹੜਾ ਉੱਥੇ ਬੈਠੇ ਨੇ ਉਹ, ਉਹਨਾਂ ਦੀ ਮੰਗਾਂ ਜਾਇਜ਼ ਨੇ, ਪਰ there are reasons.
ਹੂੰ
ਇੱਕਦਮ ਤੁਸੀਂ ਪੂਰੀ ਇੰਡਸਟਰੀ ਸ਼ਿਫਟ ਕਰਕੇ ਇੱਧਰ ਨੂੰ ਨਹੀਂ ਲਿਆ ਸਕਦੇ।
ਹੂੰ
ਉਹਨਾਂ ਦੇ ਉੱਥੇ ਸੀਮਿਤ ਰਹਿਣ ਦਾ ਵੀ ਰੀਜ਼ਨ ਹੈ ਤੇ ਇੱਥੇ ਆਉਣ ਵਾਸਤੇ ਵੀ ਬਹੁਤ ਚੈਲੰਜਸ ਹੈਗੇ ਨੇ, ਜੇ ਇੰਨਾ ਸੌਖਾ ਨਹੀਂ ਹੈਗਾ ਅਡਾਪਟ ਕਰਨਾ ਮਾਡਲ ਇਹ, ਹੈ ਨਾ?
ਹੂੰ ਹੂੰ ਹੂੰ
ਤੇ ਉੱਥੇ ਤਾਂ ਨੇ ਕਿਉਂਕਿ ਉਹਨਾਂ ਨੂੰ ਗਾਰੰਟੀ ਹੈ ਕਿ ਸਾਡਾ ਵਿਕੂਗਾ, ਤੇ ਕਿਸਾਨ ਪੰਜਾਬ ਦਾ ਸਪੈਸ਼ਲੀ ਜਿਹੜਾ in the later half of their life, 50s plus ਨੇ, ਉਹ ਰਿਸਕ ਨਹੀਂ ਲੈ ਸਕਦੇ, ਹੈ ਨਾ?
ਹੂੰ ਹੂੰ
ਤਾਂ ਉਹਨਾਂ ਲਈ ਉਹ ਤੁਕ ਬਣਦੀ ਹੈ। ਪਰ ਜਿਹੜਾ ਯੰਗਰ ਕਿਸਾਨ ਹੈਗਾ, ਹੈ ਨਾ, ਉਹਨਾਂ ਨੂੰ ਜੇ ਅਸੀਂ ਇੱਕ ਤਾਂ ਇੰਸਪੀਰੇਸ਼ਨ ਦਈਏ ਕਿ ਇੱਦਾਂ ਦਾ ਕੁਝ ਹੋ ਸਕਦਾ, ਦੂਜਾ ਅਸੀਂ ਉਹਨਾਂ ਨੂੰ ਥੋੜੀ ਹੈਂਡ ਹੋਲਡਿੰਗ ਕਰੀਏ ਵੀ ਉਹਨੂੰ ਸਿਖਾਈਏ ਵੀ ਆਹ ਪ੍ਰੋਬਲਮਸ ਆਉਂਦੀਆਂ ਨੇ, ਤੁਸੀਂ ਇੱਦਾਂ ਸੋਲਿਊਸ਼ਨ ਕਰ ਸਕਦੇ ਹੋ।
ਹੂੰ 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 ਜੀ।
ਤੀਜਾ ਮੋਸਟ ਇੰਪੋਰਟੈਂਟ, ਜੇ ਅਸੀਂ ਉਹਨਾਂ ਨੂੰ ਇੱਕ ਮਾਰਕੀਟ ਦਈਏ ਵੀ ਯਾਰ ਜੋ ਤੁਸੀਂ ਉਗਾਓਗੇ ਉਹ ਵਿਕੂਗਾ ਵੀ, ਜੇ ਉਹਨਾਂ ਨੂੰ ਇਹ ਇੰਸ਼ੋਰੈਂਸ ਹੋਊਗੀ ਨਾ, because farming is very volatile.
ਹੂੰ ਹੂੰ
ਮੀਂਹ ਜ਼ਿਆਦਾ ਪੈ ਗਏ, ਹੈ ਨਾ, ਫਸਲ ਮਰ ਗਈ, ਹੈ ਨਾ?
ਮਰ ਗਈ। ਹੂੰ
ਤਾਂ ਜੇ ਉਹਨਾਂ ਨੂੰ ਇਹ ਗਾਰੰਟੀ ਹੈ ਯਾਰ ਜੇ ਅਸੀਂ ਇਹੋ ਜਿਹਾ ਕੋਈ ਰਿਸਕ ਲਵਾਂਗੇ ਅਸੀਂ ਮਰਾਂਗੇ ਨਹੀਂ, ਸਾਡੇ 6 ਮਹੀਨੇ ਤੇ ਪੈਸੇ ਮਰਨਗੇ ਨਹੀਂ, ਤਾਂ ਆਉਣਗੇ, ਕਿਉਂ ਨਹੀਂ ਆਉਣਗੇ?
ਹੂੰ ਹੂੰ ਹੂੰ।
ਪਰ ਇਹ ਜ਼ਿੰਮੇਵਾਰੀ ਸਾਡੀ ਵੀ ਹੈ as a society, as consumers, as government ਕਿ ਇਹੋ ਜਿਹੇ ਐਗਜ਼ਾਮਪਲਸ ਨੂੰ ਉੱਪਰ ਲੈ ਕੇ ਆਈਏ, ਲੋਕਾਂ ਨੂੰ ਸਪੋਰਟ ਕਰੀਏ ਤੇ ਅਸੀਂ ਐਜ਼ ਅ ਮਾਰਕੀਟ ਵੀ ਬਣਾਈਏ।
ਸੋ ਪਹਿਲਾਂ ਹੁੰਦਾ ਸੀ ਕਿ ਕਿਸਾਨ ਆਪਣੇ ਖੇਤਾਂ ਤੱਕ ਹੀ ਸੀਮਿਤ, ਟੈਕਨੀਕਲ ਉਹਨੂੰ ਬਿਲਕੁਲ ਨੌਲੇਜ ਨਹੀਂ ਸੀ ਹੁੰਦੀ। ਸੋ ਤੁਸੀਂ ਵੀ ਆਪਣਾ ਯਾਨੀ ਕਿ ਸਰਕਾਰੀ ਜੋਬ ਕਰ ਰਹੇ ਹੈਗੇ ਹੋ ਤੇ ਬਾਈ ਨੂੰ ਵੀ ਯਾਨੀ ਕਿ ਟੈਕਨੀਕਲ ਨੌਲੇਜ ਹੈਗੀ ਹੈ, ਸੋ ਦੋਨਾਂ ਦਾ ਜਿਹੜਾ ਕਿ ਮਿਲ ਕੇ ਇਹ ਕਨਸੈਪਟ ਨਿਕਲਿਆ ਹੈਗਾ।
ਬਿਲਕੁਲ ਬਿਲਕੁਲ, ਹਾਂ। ਅਸਲ 'ਚ ਪਤਾ ਕੀ ਹੈ ਵੀ ਇਹਨਾਂ ਦਾ ਜਿਹੜਾ ਫੀਲਡ ਹੈਗਾ ਉਹ ਟੈਕਨੀਕਲ ਹੈ।
ਹੂੰ।
ਮੇਰਾ ਖੇਤੀ ਨਾਲ ਮੈਂ ਪਹਿਲਾਂ ਤੋਂ ਜੁੜਿਆ ਹੋਇਆ ਸੀਗਾ, ਕਰਦੇ ਵੀ ਰਹੇ। ਮੈਂ 2 ਕੁ ਸਾਲ ਪਹਿਲਾਂ ਹੀ ਖੇਤੀ ਛੱਡੀ ਸੀਗੀ ਅਤੇ ਉਹ ਧਰਤੀ ਨਾਲ ਜੁੜੇ ਹਾਂ, ਮਿੱਟੀ ਨਾਲ ਜੁੜੇ ਹੋਏ ਹਾਂ।
ਅੱਛਾ ਜੀ। ਹੂੰ
ਅਤੇ ਜਿਹੜਾ ਕਿਸਾਨ ਮੋਰਚਾ ਲੱਗਿਆ ਉਹ 'ਚ ਵੀ ਆਪਾਂ ਬਹੁਤ ਕੁਝ ਦੇਖਿਆ ਵੀ ਯਾਰ ਨਹੀਂ ਕੁਛ ਵੱਖਰਾ ਕਰਨਾ ਚਾਹੀਦਾ, ਅਤੇ ਉਸ 'ਚੋਂ ਇਹ ਕੰਸੈਪਟ ਨਿਕਲਿਆ ਅਤੇ ਮੈਨੂੰ ਲੱਗਦਾ ਵੀ ਸਕਸੈਸ ਹਾਂ ਅਸੀਂ ਇਸ ਫੀਲਡ 'ਚ।
ਹੂੰ ਹੂੰ। ਸੋ ਨਵੇਂ ਲੋਕ ਆਉਂਦੇ ਨੇ, ਪਹੁੰਚ ਕਰਦੇ ਨੇ ਕਿ ਇਸ ਦੇ ਬਾਰੇ ਟ੍ਰੇਨਿੰਗ ਲੈਂਦੇ ਨੇ ਜਾਂ ਫਿਰ ਕੁਝ ਜਾਣਕਾਰੀ ਹਾਸਲ ਕਰਨ ਲਈ ਤੁਹਾਡੇ ਤੱਕ ਪਹੁੰਚ ਕਰਦੇ ਨੇ?
ਹਾਂਜੀ ਹਾਂ ਬ੍ਰਦਰ, ਅਸੀਂ ਸੰਡੇ ਇਸੇ ਲਈ ਰੱਖਿਆ ਹੋਇਆ, ਫ੍ਰੀ ਹੈ ਸਾਡਾ ਸੰਡੇ।
ਹੂੰ
ਸੰਡੇ ਨੂੰ ਸਾਰਿਆਂ ਨੂੰ ਇਨਵਾਈਟ ਕਰਦੇ ਹਾਂ, ਆਉਂਦੇ ਨੇ ਅਤੇ ਗੱਲਬਾਤ ਕਰਦੇ ਨੇ ਵੀ ਜੋ ਵੀ ਉਹਨਾਂ ਨੂੰ ਲੋੜ ਹੁੰਦੀ ਅਸੀਂ ਹੈਲਪ ਕਰਦੇ ਹਾਂ, ਦੱਸੋ ਵੀ ਇਸ ਤਰ੍ਹਾਂ ਕੀਤਾ ਜਾ ਸਕਦਾ।
ਹੂੰ ਹੂੰ।
ਅਤੇ ਮੈਨੂੰ ਲੱਗਦਾ ਵੀ ਹੌਲੀ ਹੌਲੀ ਚੇਂਜ ਆਊਗੀ ਇਸ ਤਰ੍ਹਾਂ ਦੀ।
ਸੋ ਇਹ ਕਿਸੇ ਕੋਲ ਟ੍ਰੇਨਿੰਗ ਲਈ ਸਿੱਖਿਆ ਤੁਸੀਂ ਇਹਦੇ ਵਿੱਚ ਜਾਂ ਫਿਰ ਤੁਹਾਨੂੰ ਪਹਿਲਾਂ ਤੋਂ ਹੀ ਸੀਗਾ ਕਿ ਇਸ ਤਰ੍ਹਾਂ ਦੇ ਨਾਲ ਆਪਾਂ ਕਰ ਸਕਦੇ ਹੈਗੇ ਹਾਂ, ਕਿਉਂਕਿ ਇਹ ਖੇਤੀਬਾੜੀ ਦੇ ਨਾਲ ਹੀ ਤਾਲੁਕਾਤ ਰੱਖਦਾ ਤੇ ਖੇਤੀਬਾੜੀ ਪਰਿਵਾਰ ਨਾਲ ਤੁਸੀਂ ਬਿਲੋਂਗ ਵੀ ਕਰਦੇ ਹੋ, ਪਰ ਜਿਹੜਾ ਕਿ ਬਿਨਾਂ ਕੈਮੀਕਲ, ਬਿਨਾਂ ਕਿਸੇ ਖਾਦ ਦੇ ਜਿਹੜਾ ਕਿ ਇਸਤੇਮਾਲ ਕੀਤੇ ਸਬਜ਼ੀਆਂ ਨੂੰ ਉਗਾਉਣਾ, ਕੁਛ ਇਹਦੀ ਟ੍ਰੇਨਿੰਗ ਵੀ ਲਈ ਹੈ?
ਨਹੀਂ ਭਾਈ, ਦੇਖੋ, ਕੁਛ ਤਾਂ ਸਾਡੇ ਜਿਹੜੇ ਇੱਥੇ ਫਾਰਮਿੰਗ ਮੇਨ ਜਿਹੜੇ ਮੇਨਟੇਨ ਕਰਦੇ ਨੇ ਦਰਸ਼ਨ ਜੀ, ਉਹਨਾਂ ਨੂੰ ਪਿਛਲੇ 40 ਸਾਲ ਦਾ ਐਕਸਪੀਰੀਅੰਸ ਹੈ।
ਹੂੰ
ਸੋ ਵੀ ਵਰ ਲੱਕੀ, ਜਿਵੇਂ ਬਿੱਟੂ ਵੀਰ ਨੇ ਕਿਹਾ ਕਿ ਮੈਂ ਟੈਕਨੀਕਲ ਐਸਪੈਕਟ ਲੈ ਕੇ ਆਇਆ ਤੇ ਬਿੱਟੂ ਵੀਰ ਫਾਰਮਿੰਗ ਦਾ ਐਸਪੈਕਟ ਲੈ ਕੇ ਆਏ, ਤਾਂ ਉਹਨਾਂ ਨੂੰ ਆਰਗੈਨਿਕ ਦੀ ਨੌਲੇਜ ਸੀਗੀ।
ਹੂੰ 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 ਹੂੰ
ਬਟ ਸਟਿਲ ਅਸੀਂ ਸ਼ੁਰੂ ਕਰਨ ਤੋਂ ਪਹਿਲਾਂ, ਜਿਵੇਂ ਕੁਛ ਬਰਨਾਲੇ 'ਚ ਹੈਗੇ ਨੇ ਬੜੇ ਮਸ਼ਹੂਰ ਆਰਗੈਨਿਕ ਫਾਰਮਰਸ, ਉਹਨਾਂ ਕੋਲ ਗਏ ਅਸੀਂ, ਪਹਿਲਾਂ ਗੱਲਬਾਤ ਕੀਤੀ, ਪੂਰਾ ਪੂਰਾ ਦਿਨ ਲਾਇਆ, ਉਹਨਾਂ ਦਾ ਫਾਰਮ ਸਮਝਿਆ, ਤਾਂ ਸਾਰੀ ਟੈਕਨੀਕ ਸਿੱਖੀਆਂ।
ਹੂੰ ਹੂੰ
ਤੇ ਜਿਵੇਂ ਮੈਂ ਪਹਿਲਾਂ ਕਿਹਾ, ਪਹਿਲਾ ਸਾਡਾ ਸਾਲ ਪਾਇਲਟ ਟੈਸਟ ਸੀਗਾ।
ਹੂੰ
ਅਸੀਂ ਪਹਿਲੇ ਸਾਲ 'ਚ ਫਿਰ ਵਰਤ ਕੇ ਦੇਖੀਆਂ ਟੈਕਨੀਕਸ, ਜੋ ਗਲਤੀਆਂ ਸੀਗੀਆਂ ਉਹ 'ਚੋਂ ਸਿੱਖੇ।
ਹੂੰ
ਤਾਂ ਸਾਨੂੰ ਸਾਲ ਲੱਗਿਆ, ਪਰ ਅਸੀਂ ਆਪਣੇ ਵੱਲੋਂ ਪੂਰਾ ਗਰਾਊਂਡ ਵਰਕ ਕੀਤਾ, ਪੰਜਾਬ 'ਚ ਘੁੰਮੇ, ਲੋਕਾਂ ਨਾਲ ਮਿਲੇ, ਇੰਟਰਨੈਟ 'ਤੇ ਸਿੱਖਿਆ, ਹੈ ਨਾ, ਤੇ ਜਿੱਥੋਂ ਜਿੱਥੋਂ ਇਨਫੋਰਮੇਸ਼ਨ ਲੈ ਸਕਦੇ ਸੀ ਅਸੀਂ ਲਿੱਤੀ।
ਹੂੰ ਸੋ ਬਕਾਇਦਾ ਕੋਈ ਸਾਈਟ ਵੀ ਬਣਾਈ ਹੋਈ ਹੈ, ਵੈਬਸਾਈਟ, ਜਿਸ ਦੇ ਉੱਪਰ ਤੁਹਾਡੇ ਜਿਹੜੇ ਕਿ ਪੂਰਾ ਜਾਣਕਾਰੀ ਹੋਵੇ ਜਾਂ ਫਿਰ ਗਿੱਲ ਫਾਰਮਿੰਗ, ਗਿੱਲ ਆਰਗੈਨਿਕ ਫਾਰਮਿੰਗ ਨੂੰ ਲੈ ਕੇ?
ਹਾਂਜੀ ਭਾਈ, gillorganics.com ਸਾਡੀ ਵੈਬਸਾਈਟ ਹੈਗੀ ਹੈ।
ਹੂੰ
ਵੈਬਸਾਈਟ ਤਾਂ is the bear minimum ਜਿਹੜਾ ਤੁਸੀਂ ਅੱਜ ਕਰ ਸਕਦੇ ਹੋ ਨਾ। ਮੈਨੂੰ ਐਂ ਲੱਗਦਾ ਕਿ ਕਿਸਾਨਾਂ ਨੂੰ ਜੇ ਆਪਾਂ ਨਵੇਂ ਤਰੀਕੇ ਵੱਲ ਜਾਣਾ ਹੈ, ਕਿਸਾਨ ਨੂੰ ਐਜ਼ ਅ ਬਿਜ਼ਨਸਮੈਨ ਸੋਚਣਾ ਪੈਣਾ ਹੈ।
ਹੂੰ ਹੂੰ ਹੂੰ
ਜੇ ਉਹ ਨਹੀਂ ਸੋਚੂਗਾ, ਫਿਰ ਜਿਹੜੇ ਵੱਡੇ ਘਰਾਣੇ ਨੇ ਉਹ ਉਹਨਾਂ ਤੋਂ ਲੈ ਲੈ ਕੇ ਉਹਨਾਂ ਦਾ ਫਾਇਦਾ ਚੱਕੀ ਜਾਣਗੇ।
ਹੂੰ ਸੋ ਮੈਂ ਇੱਕ ਜਿਵੇਂ ਸ਼ੁਰੂਆਤ ਕੀਤੀ ਸੀ ਨਾ, ਪਹਿਲੇ ਹੀ ਬੋਲਤਾ ਸੀ ਖੇਤੀ ਲਾਹੇ ਦਾ ਕਿੱਤਾ ਨਹੀਂ ਹੈ, ਕਿਉਂਕਿ ਜਦੋਂ ਅਸੀਂ ਮੋਸਟਲੀ ਧਰਨੇ ਕਵਰ ਕਰਦੇ ਹਾਂ, ਕਿਸਾਨਾਂ ਦੇ ਹਾਲਾਤ ਦੇਖਦੇ ਹਾਂ। ਤੁਸੀਂ ਦੱਸੋ ਕਿ ਵਾਕਈ ਲਾਹੇ ਦਾ ਕਿੱਤਾ ਹੈ ਜਾਂ ਫਿਰ ਨੁਕਸਾਨ ਦਾ?
ਜਿਹੜੇ ਟ੍ਰਡੀਸ਼ਨਲ ਖੇਤੀ ਹੈ ਵੀਰ ਜੀ, ਉਹਦੇ 'ਚ ਸਪੋਰਟਿੰਗ ਪ੍ਰਾਈਸ ਦਾ ਜਿਹੜਾ ਮੇਨ ਮਸਲਾ ਅੱਜ ਕੱਲ੍ਹ ਚੱਲ ਰਿਹਾ, ਉਹ ਇਸੇ ਕਰਕੇ ਵੀ ਕਿਸਾਨ ਆਪਣਾ ਜਿੰਦਾ ਰਹਿ ਸਕੇ, ਕਿਉਂਕਿ ਜਿਹੜੀ ਉਹਨਾਂ ਨੂੰ ਅੱਜ ਕੀਮਤ ਮਿਲ ਵੀ ਰਹੀ ਹੈ ਸਪੋਰਟਿੰਗ ਪ੍ਰਾਈਸ ਵੀ, ਉਹ ਇੰਨੀ ਜ਼ਿਆਦਾ ਨਹੀਂ ਵੀ ਉਹ ਬਹੁਤ ਅੱਛੀ ਜ਼ਿੰਦਗੀ ਜੀ ਸਕੇ।
ਹੂੰ ਹੂੰ ਹੂੰ
ਔਰ ਜੇ ਉਸ ਤੋਂ ਵੀ ਕੱਟ ਆਫ ਹੋ ਜਾਂਦਾ ਉਹ ਜਾਂ ਓਪਨ ਮਾਰਕੀਟ 'ਚ ਆ ਜਾਂਦਾ, ਇਹੀ ਡਰ ਸਤਾ ਰਿਹਾ, ਇਸੇ ਕਰਕੇ ਧਰਨੇ ਲੱਗਦੇ ਨੇ, ਹੋਰ ਲੱਗਦੇ ਨੇ, ਹੈ ਨਾ।
ਜੀ ਹੂੰ ਹੂੰ
ਇਹ ਮਜਬੂਰੀ ਹੈ, ਉਹਨਾਂ ਦਾ ਸ਼ੌਂਕ ਨਹੀਂ ਧਰਨੇ ਲਾਉਣਾ ਕੋਈ।
ਸੋ ਹਰ ਕਿਸਾਨ ਰਿਸਕ ਲੈਣ ਤੋਂ ਵੀ ਡਰਦਾ ਹੈਗਾ। ਉਹ ਕਹਿੰਦਾ ਜੇ ਮੈਂ ਕਣਕ ਜਾਂ ਝੋਨੇ ਤੋਂ ਹਟ ਕੇ ਚੱਲਾਂਗਾ ਤਾਂ ਫਿਰ ਜੇ ਕੁਝ ਹੋਰ ਬੀਜਾਂਗਾ ਤਾਂ ਫਿਰ ਮੈਂ ਉਹਦੀ ਮਾਰਕੀਟਿੰਗ ਕਿਵੇਂ ਕਰਾਂਗਾ? ਉਹਦੇ ਕੋਲ ਆਈਡੀਆ ਨਹੀਂ ਹੈਗੇ ਉਸ ਚੀਜ਼ ਨੂੰ। ਜਿਹੜਾ ਕਿ ਅਵੇਅਰਨੈਸ ਨੂੰ ਲੈ ਕੇ ਕੁਝ ਤੁਹਾਡੇ ਵੱਲੋਂ ਕੁਝ ਵੱਖਰਾ ਕੀਤਾ ਜਾ ਰਿਹਾ?
ਭਾਈ ਦੇਖੋ, ਰਿਸਕ ਤੋਂ ਲੈਣ ਤੋਂ ਤਾਂ ਹਰ ਬੰਦਾ ਹੀ ਡਰਦਾ ਹੈ ਨਾ। ਆਪਾਂ ਐਂ ਨਾ ਕਹੀਏ ਵੀ ਕਿਸਾਨ ਡਰਦਾ, ਡੈਫੀਨੇਟਲੀ ਹਰ ਕੋਈ ਡਰਦਾ, ਪਰ ਕਿਸਾਨ ਦਾ ਰਿਸਕ ਲੈਣਾ ਉਹਦੇ ਨੁਕਸਾਨ ਜ਼ਿਆਦਾ ਨੇ, ਕਿਉਂਕਿ ਉਹ 6 ਮਹੀਨੇ ਦੇ ਸਾਈਕਲ 'ਚ ਚੱਲਦਾ ਹੈ ਨਾ।
ਹੂੰ ਹੂੰ ਹੂੰ
ਜੇ ਇੱਕ 6 ਮਹੀਨੇ 'ਚ ਉਹਨੇ ਕਣਕ ਨਾ ਲਾਈ, ਕੁਛ ਹੋਰ ਲਾ ਲਿਆ, ਨਾ ਹੋਇਆ, ਫਿਰ ਜੋ ਕਣਕ 'ਚ ਮਿਨੀਮਮ ਆਉਣਾ ਸੀ ਉਹ ਵੀ ਨਹੀਂ ਜਾਊਗਾ।
ਜੀ ਜੀ ਹੂੰ ਹੂੰ ਹੂੰ
ਤਾਂ there are obvious reasons ਕਿ ਕਿਉਂ ਰਿਸਕ ਨਹੀਂ ਲੈਣਾ ਚਾਹੁੰਦਾ ਕਿਸਾਨ।
ਹੂੰ ਹੂੰ
ਪਰ ਇਹ ਹੈ ਕਿ ਉਹਨਾਂ ਨੂੰ ਐਜੂਕੇਟ ਕਰਨ ਦੇ ਪੱਖੋਂ ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦੇ ਹਾਂ। ਫਿਲਹਾਲ ਅਸੀਂ ਉਸ ਲੈਵਲ 'ਤੇ ਨਹੀਂ ਪਹੁੰਚੇ ਕਿ ਅਸੀਂ ਇਹਨੂੰ ਵੀ ਮੇਨਟੇਨ ਕਰੀ ਜਾਈਏ ਤੇ ਟ੍ਰੇਨ ਵੀ ਕਰੀ ਜਾਈਏ।
ਹੂੰ
ਅਸੀਂ ਪਹੁੰਚਣਾ ਚਾਹੁੰਦੇ ਹਾਂ ਉੱਥੇ।
ਹੂੰ
ਸਾਡੀਆਂ ਆਪਣੀ ਬੜੀ ਪ੍ਰੋਬਲਮਸ ਹੈਗੀਆਂ ਨੇ, ਅਸੀਂ ਡੇਲੀ ਬੇਸਿਸ 'ਤੇ ਹਾਲੇ ਬਹੁਤ ਚੈਲੰਜਸ ਹੈਗੇ ਨੇ ਅਸੀਂ ਜਿਹੜੇ ਸੋਲਵ ਕਰ ਰਹੇ ਹਾਂ।
ਹੂੰ ਹੂੰ
ਪਰ I think ਸਾਡਾ ਵਿਜ਼ਨ ਇਹ ਹੈ ਕਿ ਇਸ ਸਾਲ ਦੇ ਵਿੱਚ ਵਿੱਚ ਹੀ ਅਸੀਂ ਇਹੋ ਜਿਹਾ ਪਲੇਟਫਾਰਮ ਖੜ੍ਹਾ ਕਰ ਲਈਏ ਕਿ ਜਿੱਥੇ ਜਿਹਨੇ ਆਉਣਾ ਹੈ ਉਹ ਸਿੱਖ ਕੇ ਵੀ ਜਾਵੇ ਤੇ ਅਸੀਂ ਉਹਨਾਂ ਨੂੰ ਸਪੋਰਟ ਵੀ ਕਰ ਸਕੀਏ ਸੇਲਸ ਦੇ ਵਿੱਚ।
ਹੂੰ ਹੂੰ। ਤੇ ਹੁਣ ਪਬਲਿਕ ਦੀ ਡਿਮਾਂਡ ਵਧੀ ਹੈਗੀ ਹੈ, ਹੋਰ ਵੀ ਜਿਹੜੇ ਕਿ ਉਹ ਖੇਤ ਅਡਾਪਟ ਕਰਨ ਨੂੰ ਤਿਆਰ ਹੈਗੇ, ਕਿੰਨੇ ਕੁ ਹਾਲੇ ਹੋਰ ਵੇਟਿੰਗ ਦੇ ਵਿੱਚ ਹੈਗੇ ਨੇ ਤੇ ਕਿੰਨੇ ਇਸ ਸਮੇਂ ਇਸ ਦਾ ਲਾਹਾ ਲੈ ਰਹੇ ਹੈਗੇ ਨੇ?
ਭਾਈ, ਇਸ ਟਾਈਮ ਸਾਡੇ ਕੋਲ ਹੈਗੇ ਆਲਮੋਸਟ 37 ਕਸਟਮਰਸ, ਕਿਉਂਕਿ ਸਾਡੇ ਕੋਲ ਆਰਗੈਨਿਕ ਲੈਂਡ ਹੀ ਇੰਨਾ ਸੀਗਾ, ਹੈ ਨਾ।
ਹੂੰ
ਸਾਡੀ ਵੇਟ ਲਿਸਟ ਵਿੱਚ ਹਾਲੇ ਤੱਕ ਹੁਣ ਤੱਕ 250 300 ਬੰਦਾ ਬੈਠਾ ਹੈ ਤੇ ਡੇਲੀ ਹੋਰ ਫੋਨ ਆਉਂਦੇ ਰਹਿੰਦੇ ਨੇ, ਤਾਂ ਜਿਵੇਂ ਹਰ ਰੋਜ਼ ਮੈਨੂੰ 10-15 ਫੋਨ ਆ ਜਾਂਦੇ ਨੇ, ਹੈ ਨਾ, ਤੇ ਉਹ ਵੇਟ ਲਿਸਟ ਤੋਂ ਇਲਾਵਾ ਨੇ।
ਹੂੰ ਹੂੰ
ਤਾਂ ਡਿਮਾਂਡ ਤਾਂ ਬਹੁਤ ਜ਼ਿਆਦਾ ਹੈ ਨਾ, ਇਹ ਅਸੀਂ ਇਕੱਲੇ ਨਹੀਂ ਪੂਰੀ ਕਰ ਸਕਦੇ।
ਹੂੰ ਲੋਕ ਅਵੇਅਰ ਹੋ ਗਏ ਆਪਣੀ ਹੈਲਥ ਨੂੰ ਲੈ ਕੇ।
ਲੋਕ ਭਾਜੀ ਕਰੋਨਾ ਤੋਂ ਬਾਅਦ ਤਾਂ ਸਪੈਸ਼ਲੀ ਹੈ ਨਾ, ਕੋਵਿਡ ਤੋਂ ਬਾਅਦ 'ਚ ਲੋਕਾਂ ਨੂੰ ਪਤਾ ਲੱਗ ਗਿਆ ਵੀ ਹੈਲਥ ਦਾ ਜ਼ਰੂਰੀ ਹੈ ਕੰਮ।
ਹੂੰ
ਇੰਟਰਨੈਟ ਕਰਕੇ ਲੋਕਾਂ ਨੂੰ ਅਵੇਅਰਨੈਸ ਹੋਰ ਜ਼ਿਆਦਾ ਹੋ ਗਈ।
ਹੂੰ ਹੂੰ
ਤਾਂ definitely as a country Indians aware ਹੋ ਰਹੇ ਨੇ ਇਸ ਚੀਜ਼ ਪੱਖੋਂ, ਤਾਂ ਉਹਦੇ ਨਾਲ ਇਸ ਚੀਜ਼ ਦੀ ਮਾਰਕੀਟ ਡਿਮਾਂਡ ਵੀ ਬਣ ਰਹੀ ਹੈ।
ਹੂੰ ਹੂੰ ਸੋ ਜਿਵੇਂ ਆਪਾਂ ਮਾਰਕੀਟ ਦੇ ਵਿੱਚ ਦੇਖਦੇ ਨਾ, ਇਹ ਸ਼ੋਰਟਸ ਜ਼ਰੂਰ ਕਵਰ ਕਰਿਓ, ਜਿਸ ਤਰ੍ਹਾਂ ਦੇ ਨਾਲ ਮਾਰਕੀਟ ਦੇ ਵਿੱਚ ਹੁੰਦਾ ਕਿ ਟੀਕੇ ਲਾ ਕੇ ਜਿਹੜੀਆਂ ਕਿ ਸਬਜ਼ੀਆਂ ਹੋਣ, ਫਲ ਹੋਣ, ਉਹਨੂੰ ਪਕਾਇਆ ਜਾਂਦਾ, ਪਰ ਇਹ ਨੈਚੁਰਲ ਵੀ ਇਸ ਕਦਰ ਜਿਹੜੇ ਕਿ ਉਹ ਹੋ ਸਕਦੇ ਹੈਗੇ ਨੇ, ਇਹ ਆਪਣੇ ਆਪ ਤੁਸੀਂ ਦੇਖ ਕੇ ਅੰਦਾਜ਼ਾ ਲਗਾਓ। ਕੋਈ ਇੱਥੇ ਕੋਈ ਰੇ ਸਪਰੇ ਨਹੀਂ ਵਰਤਿਆ ਡੈਫੀਨੇਟਲੀ।
ਹਾਂਜੀ ਭਾਜੀ।
ਸੋ ਕੀ ਖਾਦ ਕੀ ਪਾਉਂਦੇ ਹੈਗੇ ਫਿਰ ਇਹਨਾਂ ਨੂੰ?
ਇਹਦੇ ਵਿੱਚ ਦੇਖੋ ਭਾਜੀ, ਜਿਵੇਂ ਨਿੰਮ ਦਾ ਸਪਰੇ ਹੋ ਗਿਆ, ਹੈ ਨਾ।
ਹੂੰ
ਬੇਸਿਕਲੀ ਤਾਂ ਮੈਂ ਦੱਸਦਾ, ਮੋਸਟਲੀ ਨਾ ਜੇ ਤੁਸੀਂ ਨੇਚਰ ਨਾਲ ਪੰਗੇ ਨਾ ਲਓ ਨਾ, ਤੁਹਾਨੂੰ ਕੁਝ ਪਾਉਣ ਦੀ ਲੋੜ ਹੀ ਨਹੀਂ ਪੈਂਦੀ, ਹੈ ਨਾ।
ਹੂੰ ਹੂੰ
ਤਾਂ ਰੱਬ ਦੀ ਮਿਹਰ ਨਾਲ ਆਹ ਸਾਰਾ ਕੁਝ ਨੈਚੁਰਲੀ ਹੁੰਦਾ ਰਹਿੰਦਾ। ਪਰ ਆਫ ਕੋਰਸ ਸਾਨੂੰ ਪ੍ਰੀਕਾਸ਼ਨਸ ਲੈਣੀਆਂ ਪੈਂਦੀਆਂ ਨੇ, ਕਿਉਂਕਿ ਜੇ ਕੋਈ ਕੀੜਾ ਆ ਜਾਵੇ ਜਾਂ ਨਾ ਗਰੋਥ ਪ੍ਰਮੋਟ ਕਰਨ ਵਾਸਤੇ ਟਾਈਮਲੀ, because ਅਸੀਂ ਇਸ ਨੂੰ ਕਮਰਸ਼ੀਅਲ ਮਾਡਲ ਬਣਾ ਲਿਆ, ਤਾਂ ਜੇ ਲੋਕਾਂ ਤੋਂ ਅਸੀਂ ਸਬਸਕ੍ਰਿਪਸ਼ਨ ਲਿੱਤੀ ਹੈ ਤਾਂ ਉਹਨਾਂ ਨੂੰ ਚੀਜ਼ ਜਾਣੀ ਵੀ ਚਾਹੀਦੀ ਹੈ।
ਹੂੰ ਹੂੰ ਹੂੰ
ਤਾਂ ਪ੍ਰੋਡਕਸ਼ਨ ਤੇ ਪੈਸਟ ਕੰਟਰੋਲ ਵਾਸਤੇ ਅਸੀਂ ਪੂਰੇ ਆਰਗੈਨਿਕ ਮੈਜਰਸ ਯੂਜ਼ ਕਰਦੇ ਹਾਂ, ਜਿਵੇਂ ਨਿੰਮ ਦਾ ਸਪਰੇ ਹੋ ਗਿਆ, ਖੱਟੀ ਲੱਸੀ ਦਾ ਹੋ ਗਿਆ, ਤੇ ਗੋਬਰ, ਇੱਥੇ ਅਸੀਂ ਡੰਗਰ ਰੱਖੇ ਹੋਏ ਨੇ ਹਨਾ, ਉਹਨਾਂ ਦੇ ਗੋਬਰ ਨੂੰ ਯੂਟੀਲਾਈਜ਼ ਕਰਦੇ ਹਾਂ।
ਹੂੰ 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 ਹੂੰ
ਤਾਂ ਬੜੀ ਟੈਕਨੀਕਸ ਹੈਗੀਆਂ ਨੇ, ਤਾਂ ਅਸੀਂ ਉਹ ਸਾਰੀਆਂ ਯੂਜ਼ ਕਰਦੇ ਹਾਂ।
ਹੂੰ ਫਿਰ ਜਦੋਂ ਡਿਲੀਵਰੀ ਕਰਦੇ ਹੋ ਇੱਕ ਹਫ਼ਤੇ ਦਾ, ਫਿਰ ਉਹ ਸਫੀਸ਼ੀਐਂਟ ਹੁੰਦਾ ਇੱਕ ਫੈਮਿਲੀ ਦੇ ਲਈ ਜਿੰਨੀ ਵੀ ਵੈਜੀਟੇਬਲਸ ਉਹਨਾਂ ਨੂੰ ਡਿਲੀਵਰ ਕਰਦੇ ਹੋ?
ਅਸੀਂ ਤਾਂ ਹੀ ਭਾਜੀ 150 ਗੱਜ ਦਾ ਲੈਂਡ ਰੱਖਿਆ। ਅਸੀਂ ਪਹਿਲੇ ਸਾਲ ਐਕਸਪੈਰੀਮੈਂਟ ਕੀਤਾ, ਪਹਿਲਾਂ ਥੋੜ੍ਹਾ ਵੱਧ ਰੱਖਿਆ ਸੀ, ਉਹ ਫਿਰ ਜ਼ਿਆਦਾ ਹੋ ਰਹੀ ਸੀ।
ਹੂੰ ਹੂੰ
ਫਿਰ ਉਹ 'ਚ ਵੀ ਲੋਕਾਂ ਨੂੰ ਸੀ ਵੀ ਇੰਨੀ ਜ਼ਿਆਦਾ ਕਿਉਂ ਆ ਰਹੀ ਹੈ, ਫਿਰ ਉਹਨਾਂ ਨੂੰ ਐਂ ਲੱਗਦਾ it's not worth the ਨਾ ਮਨੀ। ਫਿਰ ਘੱਟ ਰੱਖਿਆ, ਉਹ ਘੱਟ ਹੋ ਗਈ।
ਹੂੰ
ਸੋ this is 150 ਗੱਜ 'ਤੇ ਅਸੀਂ ਤਾਂ ਹੀ ਪਹੁੰਚੇ ਹਾਂ ਕਿ ਇਹਦੇ ਵਿੱਚੋਂ ਇੰਨੀ ਕੁ ਸਬਜ਼ੀ ਹੋ ਜਾਂਦੀ ਹੈ ਕਿ 4-5 ਮੈਂਬਰਸ ਜੋਗੀ, ਹਫਤੇ ਜੋਗੀ ਇਨਫ ਹੁੰਦੀ ਹੈ।
ਹੂੰ ਹੂੰ ਸੋ ਇੱਕ ਗੱਲ ਹੋਰ ਹੈਗੀ ਕਿ ਜਿਹੜੇ ਸ਼ਹਿਰੀ ਬੱਚੇ ਹੈਗੇ ਨੇ, ਉਹਨਾਂ ਨੂੰ ਪਤਾ ਨਹੀਂ ਕਿ ਸਬਜ਼ੀਆਂ ਜਾਂ ਇੱਦਾਂ ਹੁੰਦੀਆਂ ਵੀ ਹੈਗੀਆਂ ਜਾਂ ਖੇਤਾਂ 'ਚ ਕਿਵੇਂ ਜਿਹੜਾ ਕੀ ਹੈਗਾ ਉਹ ਪੈਦਾਵਾਰ ਹੁੰਦੀ ਹੈ। ਜਦੋਂ ਆਉਂਦੇ ਹੈਗੇ ਨੇ ਆਪਣੇ ਖੇਤਾਂ ਦੇ ਵਿੱਚ ਆ ਕੇ ਉਸ ਚੀਜ਼ ਨੂੰ ਦੇਖਦੇ ਹੈਗੇ ਆ ਤਾਂ ਮਿੱਟੀ ਨਾਲ ਵੀ ਜੁੜਦੇ ਹੈਗੇ ਕਿ ਵਾਕਈ ਇਹ ਚੀਜ਼ ਕਰਨੀ ਇੱਕ ਸਮੇਂ ਦੀ ਜ਼ਰੂਰਤ ਵੀ ਬਣ ਗਈ ਸੀ।
ਹਾਂ, ਉਹ ਮਿੱਟੀ ਨਾਲ ਵੀ ਜੁੜਦੇ, ਉਹ ਪੱਟਦੇ ਨੇ, ਮੂਲੀ ਪੱਟ ਲਈ, ਸ਼ਲਗਮ ਪੱਟ ਕੇ, ਉਹ ਬਹੁਤ ਖੁਸ਼ ਹੁੰਦੇ ਨੇ ਦੇਖ ਕੇ, ਹੈ ਨਾ।
ਹੂੰ ਹੂੰ ਹੂੰ
ਉਹਨਾਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਵੀ ਮਟਰ ਕਿੱਥੇ ਹੁੰਦਾ, ਆਲੂ ਕਿੱਥੇ ਹੁੰਦਾ।
ਹੂੰ
ਤੋ ਇਹ ਸਾਰਾ ਫਿਰ ਨਾਲ ਹੌਲੀ ਹੌਲੀ ਉਹਨਾਂ ਨੂੰ ਦੱਸਦੇ ਵੀ ਰਹਿੰਦੇ ਹਾਂ ਅਤੇ ਬੱਚੇ ਆ ਕੇ ਇੰਜੋਏ ਵੀ ਕਰਦੇ ਨੇ।
ਅੱਛਾ ਜੀ।
ਅਤੇ ਬਾਕੀ ਜਿਵੇਂ ਲਸਣ ਹੋ ਗਿਆ, ਪਿਆਜ਼ ਹੋ ਗਿਆ, ਉਹਨਾਂ ਨੂੰ ਪਤਾ ਲੱਗ ਵੀ ਕਿਹੜੀ ਚੀਜ਼ ਮਿੱਟੀ ਦੇ ਉੱਪਰ ਹੁੰਦੀ ਹੈ, ਕਿਹੜੀ ਮਿੱਟੀ ਦੇ ਵਿੱਚ ਹੁੰਦੀ ਹੈ, ਹੈ ਨਾ।
ਹੂੰ ਹੂੰ
ਇਸ ਤਰ੍ਹਾਂ ਦੀਆਂ ਉਹਨੂੰ ਜਿੰਨੀ ਛੋਟੀਆਂ ਛੋਟੀਆਂ ਗੱਲਾਂ ਬਾਤਾਂ ਉਹ ਕਰਦੇ ਨੇ। ਅਤੇ
ਹੂੰ ਸੋ ਬਾਕੀ ਜਿਹੜੇ ਕਿ ਪੇਰੈਂਟਸ ਆਉਂਦੇ ਵੀ ਹੈਗੇ ਨੇ ਤੇ ਜਿਨ੍ਹਾਂ ਦੇ ਵੱਲੋਂ ਆਪਣੇ ਇੱਥੇ ਫਾਰਮ ਅਡੋਪਟ ਕੀਤੇ ਹੋਏ ਹੈਗੇ ਨੇ, ਤਾਂ ਉਹਨਾਂ ਦੇ ਵਿੱਚ ਆ ਕੇ ਜਿਹੜੇ ਕਿ ਆਪਣੇ ਬੱਚਿਆਂ ਦੇ ਨਾਲ ਆ ਕੇ ਪੂਰੀ ਜਿਹੜੀ ਕੀ ਹੈ ਕੁਦਰਤ ਦੇ ਨਾਲ ਦੀ ਜਿਹੜੀ ਗੋਦ ਦੇ ਵਿੱਚ ਜੋ ਵੀ ਚੀਜ਼ਾਂ ਸਹੀ ਤਰੀਕੇ ਦੇ ਨਾਲ ਪੈਦਾ ਕੀਤੇ ਜਾ ਸਕਦੇ, ਉਸ ਦੇ ਬਾਰੇ ਜਾਣਕਾਰੀ ਵੀ ਲੈਂਦੇ ਹੋ। ਤਾਂ ਹੋਰ ਨੈਕਸਟ ਅੱਗੇ ਕੀ ਸਟੈਪ ਹੈਗਾ ਫਿਰ? ਜਿਵੇਂ ਹੁਣ ਤੁਸੀਂ ਇੱਕ ਕਦਮ ਤਾਂ ਅੱਗੇ ਵਧਾ ਹੀ ਲਿਆ, ਹੁਣ ਅੱਗੇ ਦੀ ਕੀ ਪਲੈਨਿੰਗ ਹੈਗੀ ਤੁਹਾਡੀ?
ਇਹ ਭਾਜੀ ਦੇਖੋ, ਹਾਲੇ ਤੱਕ ਤਾਂ ਨਾ ਸਾਨੂੰ ਇਹ ਨਹੀਂ ਸੀ ਪਤਾ ਵੀ ਇੰਨੀ ਡਿਮਾਂਡ ਹੋਊਗੀ ਜਾਂ ਸਾਨੂੰ ਇਸ ਸਕੇਲ 'ਤੇ ਜਾਵਾਂਗੇ ਅਸੀਂ।
ਹੂੰ
ਇਹ ਵੀਕਐਂਡ ਸਾਡਾ ਇੱਕ ਤਰ੍ਹਾਂ ਦਾ ਉਹ ਸੀਗਾ ਵੀ ਚਲੋ ਪੈਸ਼ਨ ਹੈਗਾ ਸਾਡਾ ਵੀ ਅਸੀਂ ਕਰੀਏ।
ਹੂੰ ਹੂੰ
ਸ਼ੁਰੂ ਅਸੀਂ ਆਪਣੇ ਘਰ ਲਈ ਕੀਤਾ ਸੀਗਾ ਕਿ ਆਪਣੇ ਘਰੇ ਅਸਲੀ ਐਟਲੀਸਟ ਮੇਰੇ ਪੇਰੈਂਟਸ।
ਸੋ ਕਹਿੰਦੇ ਨੇ ਕਿ ਜਿਹੜਾ ਸ਼ੌਂਕ ਹੋਵੇ ਨਾ ਬੰਦੇ ਨੂੰ, ਉਹੀ ਕੰਮ ਕਰਨਾ ਚਾਹੀਦਾ। ਸੋ ਤੁਸੀਂ ਵੀਕਐਂਡ ਲਈ ਸ਼ੁਰੂ ਕੀਤਾ, ਪਰ ਹੁਣ ਉਹ ਲੋਕਾਂ ਨੇ ਪਸੰਦ ਕਰ ਲਿਆ ਹੈਗਾ।
ਹਾਂ, ਤੇ ਬਟ ਇੱਕ ਚੀਜ਼ ਸਾਨੂੰ ਕਲੀਅਰ ਹੈਗੀ ਹੈ ਕਿ ਡਿਮਾਂਡ ਤੇ ਲੋੜ ਪੂਰੇ ਇੰਡੀਆ 'ਚ ਹੈ, ਪੰਜਾਬ ਤਾਂ ਖਾਸ ਕਰਕੇ, ਕਿਉਂਕਿ ਅਸੀਂ ਜ਼ਹਿਰਾਂ ਬਹੁਤ ਸਿੱਟੀਆਂ ਨੇ ਮਿੱਟੀ 'ਚ।
ਹੂੰ ਹੂੰ
ਤੇ ਇਸ ਮਾਡਲ ਨੂੰ ਅਸੀਂ ਆਪ ਵੀ ਸਕੇਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਅਸੀਂ ਚਾਹੁੰਦੇ ਹਾਂ ਕਿ ਹੋਰ ਲੋਕੀ ਵੀ ਇਸ 'ਚ ਜੁੜਨ।
ਹੂੰ
ਤੇ ਫਿਊਚਰ ਪਲਾਨ ਸਾਰੇ ਤਿੰਨ ਚਾਰ ਡਾਇਰੈਕਸ਼ਨਸ ਹੈਗੀਆਂ ਜਿਸ 'ਚ ਅਸੀਂ ਜਾ ਸਕਦੇ ਹਾਂ।
ਹੂੰ ਸੋ ਕਿਸਾਨਾਂ ਤੱਕ ਤੁਸੀਂ ਪਹੁੰਚ ਕੀਤੀ ਹੈ, ਉਹਨਾਂ ਨੂੰ ਆਪਣਾ ਇਹ ਆਈਡੀਆ ਦਿੱਤਾ ਕਿ ਤੁਸੀਂ ਇਸ ਨੂੰ ਅਪਣਾ ਕੇ ਵੀ ਜਿਹੜਾ ਕਿ ਵਧੀਆ ਆਮਦਨ ਕਰ ਸਕਦੇ ਹੋ, ਤਾਂ ਉਹਨਾਂ ਦੇ ਕੀ ਫਿਰ ਵਿਚਾਰ ਹੁੰਦਾ ਜਾਂ ਕੀ ਉਹ ਤੁਹਾਨੂੰ ਫਿਰ ਰਿਸਪੌਂਸ ਕਰਦੇ ਹੈਗੇ ਨੇ?
ਭਾਈ ਦੇਖੋ, ਹੁਣ ਇਹ ਨਾ ਕਿਸਾਨਾਂ ਕੋਲ ਪਹੁੰਚਣਾ ਇੰਨਾ ਸੌਖਾ ਨਹੀਂ, ਔਖਾ ਹੈ। ਬਟ ਜਿਵੇਂ ਤੁਹਾਡੇ ਵਰਗੇ ਪੱਤਰਕਾਰ ਆ ਰਹੇ ਨੇ, ਇਹਦਾ ਆਵਾਜ਼ ਜਾਊਗੀ ਲੋਕਾਂ ਕੋਲ, ਹੈ ਨਾ, ਸਾਡਾ ਨੰਬਰ ਜਾਊਗਾ, ਐਡਰੈਸ ਜਾਊਗਾ, ਲੋਕੀ ਆਉਣਗੇ।
ਹੂੰ
ਤੇ ਲੋਕਾਂ ਕੋਲ ਪਹੁੰਚਣਾ ਹੀ ਵੱਡੀ ਪ੍ਰੋਬਲਮ ਹੁੰਦੀ ਹੈ ਨਾ।
ਹੂੰ ਹੂੰ
ਤੇ ਅਸੀਂ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਪਹੁੰਚੀਏ, ਸੋਸ਼ਲ ਮੀਡੀਆ ਦਾ ਸਹਾਰਾ ਲੈਂਦੇ ਹਾਂ ਤੇ ਵੀ ਲੋਕੀ ਆਉਣ ਤੇ ਸਾਡੇ ਤੋਂ ਸਿੱਖਣ।
ਹੂੰ
ਤੇ ਆਉਂਦੇ ਵੀ ਨੇ ਭਾਜੀ। ਪੰਜਾਬ ਨਾ ਬਾਹਰੋਂ ਬਹੁਤ ਲੋਕੀ ਇੰਟਰਸਟਿਡ ਨੇ, ਪੰਜਾਬੀ ਲੋਕਲ ਤਾਂ ਹੈਗੇ ਹੀ ਨੇ, ਪਰ ਪੰਜਾਬ ਦੀ ਜਿਹੜੀ ਸਪੈਸ਼ਲੀ ਜਿਹੜੀ ਯੰਗ ਜਨਰੇਸ਼ਨ ਹੈ, ਜਿਹੜੀ ਉਹ ਰਿਸਕ ਲੈ ਸਕਦੀ ਹੈ ਜਾਂ ਥੋੜ੍ਹੀ ਬਿਜ਼ਨਸ ਮਾਈਂਡਡ ਹੈ, ਐਂਟਰਪ੍ਰੈਨਿਓਰੀਅਲ ਹੈਗੀ ਹੈ, ਬਾਹਰੋਂ ਬੜੇ ਫੋਨ ਆਉਂਦੇ ਨੇ।
ਹੂੰ ਹੂੰ ਹੂੰ
ਬੜੇ ਪੇਰੈਂਟਸ ਹੈਗੇ ਜਿਹੜੇ ਇੱਥੇ ਪਿੰਡਾਂ 'ਚ ਰਹਿੰਦੇ ਨੇ, ਉਹਨਾਂ ਦੇ ਬੱਚੇ ਬਾਹਰ ਨੇ, ਉਹ ਆ ਕੇ ਰੇਕੀ ਕਰਕੇ ਜਾਂਦੇ ਨੇ, ਪੁੱਛਦੇ ਨੇ ਸਾਨੂੰ ਕਿ ਸਾਡੇ ਬੱਚੇ ਨੇ ਵਾਪਸ ਆਉਣਾ ਜੀ, ਉਹਨੇ ਆਰਗੈਨਿਕ ਕੁਛ ਕਰਨਾ ਹੈ, ਅਸੀਂ ਬਸ ਦੇਖ ਰਹੇ ਹਾਂ ਕੀ ਕਰੀਏ ਕੀ ਨਹੀਂ।
ਹੂੰ
ਤਾਂ ਜਾਗਰੂਕਤਾ ਆ ਰਹੀ ਹੈ।
ਹੂੰ ਸੋ ਇੱਕ ਵਾਰੀ ਆਪਣੀ ਲੋਕੇਸ਼ਨ ਜ਼ਰੂਰ ਦੱਸ ਦਿਓ ਤਾਂ ਕਿ ਜੇਕਰ ਕਿਸੇ ਨੇ ਆਉਣਾ ਤਾਂ ਤੁਹਾਡੇ ਤੱਕ ਡਾਇਰੈਕਟ ਪਹੁੰਚ ਸਕੇ।
ਹਾਂਜੀ ਭਾਈ, ਸਾਡਾ ਪਟਿਆਲੇ ਦੇ ਕੋਲ ਫਤਿਹਪੁਰ ਪਿੰਡ ਹੈ, ਬਖਸ਼ੀ ਵਾਲੇ ਦੇ ਕੋਲ।
ਹੂੰ
ਜੇ ਤੁਸੀਂ ਭਾਦਸੋਂ ਰੋਡ ਤੇ ਜੇ ਗੂਗਲ ਮੈਪ ਤੇ ਜਾ ਕੇ ਗਿੱਲ ਆਰਗੈਨਿਕਸ ਕਲਾਊਡ ਫਾਰਮ ਲਿਖੋਗੇ,
ਬਸ ਹੋਰ।
ਹੂੰ ਹੂੰ ਸੋ ਕੀ ਵੈਜੀਟੇਬਲਸ ਤੋਂ ਇਲਾਵਾ ਹੋਰ ਵੀ ਜਿਹੜੇ ਕਿ ਖੇਤਾਂ ਦੇ ਵਿੱਚ ਕੁਝ ਪੈਦਾਵਾਰ ਕਰਦੇ ਹੈਗੇ ਹੋ?
ਪਹਿਲਾਂ ਹੀ ਆ ਜਾਣਾ, ਤਾਂ ਤੁਹਾਨੂੰ ਐਗਜ਼ੈਕਟ ਲੋਕੇਸ਼ਨ ਮਿਲ। ਹਾਂਜੀ ਭਾਜੀ, ਜਿਵੇਂ ਅਸੀਂ ਆਰਗੈਨਿਕ ਸਰੋਂ ਲਾਉਂਦੇ ਹਾਂ ਤੇ ਸੋਨਾ ਮੋਤੀ ਕਣਕ ਲਾਈ ਹੋਈ ਹੈ।
ਹੂੰ
ਸੋਨਾ ਮੋਤੀ ਜਿਹਨਾਂ ਨੂੰ ਨਹੀਂ ਪਤਾ, ਪੰਜਾਬ ਦੀ ਪੁਰਾਣੀ ਕਣਕ ਮੰਨੀ ਜਾਂਦੀ ਹੈ, ਇਹ this is the only wheat which has folic acid in it ਤੇ ਆਲਮੋਸਟ ਗਲੂਟਨ ਫ੍ਰੀ ਹੁੰਦੀ ਹੈ, ਵੈਰੀ ਹੈਲਦੀ, ਪਰ ਇਹਦਾ ਝਾੜ ਬਹੁਤ ਘੱਟ ਹੁੰਦਾ।
ਹੂੰ ਹੂੰ ਹੂੰ
ਤੇ ਸਾਡੇ ਆਰਗੈਨਿਕ ਗੰਨਾ ਵੀ ਲੱਗਿਆ ਹੋਇਆ, ਤਾਂ ਅਸੀਂ ਸ਼ੱਕਰ ਵੀ ਦਿੰਦੇ ਹਾਂ, ਗੁੜ ਵੀ ਦਿੰਦੇ ਹਾਂ।
ਹੂੰ ਹੂੰ ਹੂੰ
ਪਰ ਇਹ ਚੀਜ਼ਾਂ ਨੇ ਜਿਹੜੀ ਸੀਜ਼ਨਲ ਹੁੰਦੀਆਂ ਨੇ, ਹੈ ਨਾ, ਵੈਜੀਟੇਬਲਸ ਹਰ ਰੋਜ਼ ਬੰਦੇ ਕੋਲ ਜਾਂਦੀਆਂ ਨੇ, ਤਾਂ ਉਹ ਸਾਡਾ ਮੇਨ ਪ੍ਰੋਡਕਟ।
ਜੀ ਜੀ। ਸੋ ਵੈਜੀਟੇਬਲਸ ਦੇ ਵਿੱਚ ਨਾ ਪਰਖ ਕਰਨੀ ਬੜੀ ਔਖੀ ਹੈਗੀ ਹੈ ਕਿ ਇਹ ਕੈਮੀਕਲ ਰਹਿਤ ਹੈਗੀਆਂ ਨੇ ਜਾਂ ਫਿਰ ਜਿਹੜੀ ਕਿ ਆਰਗੈਨਿਕ ਹੈਗੇ ਨੇ, ਉਸ ਨੂੰ ਲੈ ਕੇ ਜਿਹੜੀ ਕਿ ਕਲੈਰਿਟੀ ਕਿਵੇਂ ਲੋਕਾਂ ਦੇ ਵਿੱਚ ਜਾ ਸਕਦੀ ਹੈ?
ਹਾਂਜੀ, ਦੇਖੋ ਫਿਲਹਾਲ ਭਾਜੀ there is, ਜੇ ਕਿਸੇ ਬੰਦੇ ਕੋਲ ਘਰੇ ਬਤਾਊਂ ਆ ਗਿਆ, ਬ੍ਰਿੰਜਲ ਆ ਗਿਆ, ਉਹਨੂੰ there is no way for him to know ਕਿ ਇਹ 'ਚ ਹੈ ਕਿ ਨਹੀਂ ਹੈ ਨਾ। ਸਰਟੀਫਿਕੇਸ਼ਨਸ ਹੈਲਪ ਕਰਦੀਆਂ ਨੇ, ਜਿਸ ਤੋਂ ਲੈ ਰਹੇ ਹੋ ਸਰਟੀਫਿਕੇਟ ਹੈ ਕਿ ਨਹੀਂ ਹੈ।
ਹੂੰ
ਬਾਕੀ ਇਹ ਕਿ ਸਰਟੀਫਿਕੇਸ਼ਨਸ ਵੀ ਲੋਕੀ ਐਕਸਪਲੋਇਟ ਕਰਦੇ ਨੇ, ਪਰ ਇਹ ਕਿ AI ਕਰਕੇ ਨਾ ਨਵੇਂ ਡਿਵਾਈਸਿਸ ਆ ਰਹੇ ਨੇ, ਹਾਲੇ ਤੱਕ ਤਾਂ ਨਹੀਂ ਆਏ, ਪਰ ਮੈਨੂੰ ਲੱਗਦਾ ਸਾਲ 2 ਸਾਲ 'ਚ ਆ ਜਾਣਗੇ ਕਿ ਤੁਸੀਂ ਘਰੇ ਬੈਠੇ ਚੈੱਕ ਵੀ ਕਰ ਸਕਦੇ ਹੋ।
ਹੂੰ ਹੂੰ ਹੂੰ
ਬਾਕੀ ਇਹ ਹੈ ਕਿ ਔਨ ਗਰਾਊਂਡ ਅਸੀਂ ਤਾਂ ਹੀ ਫੈਮਲੀਜ਼ ਨੂੰ ਔਨ ਬੋਰਡ ਕਰਨ ਤੋਂ ਪਹਿਲਾਂ ਨਾ ਅਸੀਂ ਉਹਨਾਂ ਨੂੰ ਇੱਕ ਵਾਰ ਫਾਰਮ 'ਤੇ ਇਨਵਾਈਟ ਕਰਦੇ ਹਾਂ ਵੀ ਤੁਸੀਂ ਆਓ, ਅਸੀਂ ਉਹਨਾਂ ਨੂੰ ਫਰਕ ਦੱਸਦੇ ਹਾਂ ਵੀ ਕਿਵੇਂ ਆਰਗੈਨਿਕ ਹੁੰਦੀ ਹੈ, ਸਾਡੇ ਨਾਲ ਗੱਲ ਕਰੋ, ਤਾਂ ਉਹਨਾਂ ਨੂੰ ਭਰੋਸਾ ਪੈਂਦਾ।
ਹੂੰ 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 ਹੂੰ
ਫੋਰ ਐਗਜ਼ਾਮਪਲ ਨਿੱਕੀ ਨਿੱਕੀਆਂ ਗੱਲਾਂ ਭਾਜੀ, ਜਿਵੇਂ ਹੁਣ ਇੱਥੇ ਆਹ ਸਾਰੀ ਇੱਥੇ ਗੁਡਾਈ ਕਰ ਰਹੇ ਨੇ, ਹੈ ਨਾ, ਇਹ ਜਿਹੜਾ ਕੱਖ ਲੱਗਿਆ ਹੋਇਆ ਹੈ, ਹੈ ਨਾ, ਇਹ ਆਪਾਂ ਹੱਥੀਂ ਕੱਢ ਰਹੇ ਨੇ।
ਜੀ ਜੀ। ਹੂੰ
ਇਹ ਕੱਖ ਜੇ ਨਹੀਂ ਕੱਢਣਗੇ, ਇਹ ਫਸਲ ਨੂੰ ਨਹੀਂ ਹੋਣ ਦਊਗਾ।
ਹੂੰ ਜੀ ਜੀ।
ਨਾਰਮਲੀ ਅਸੀਂ ਕੀ ਕਰਦੇ ਹਾਂ, ਅਸੀਂ ਸਪਰੇਅ ਮਾਰਤੀ ਜੀ, ਕੱਖ ਮਰ ਗਿਆ, ਪਰ ਉਹੀ ਜ਼ਹਿਰ ਤੁਹਾਡੀ ਰੋਟੀ 'ਚ ਵੀ ਗਿਆ।
ਹੂੰ ਹੂੰ
ਪਰ ਉਹ ਬਹੁਤ ਸਸਤਾ ਆਪਸ਼ਨ ਹੈਗਾ ਕਰਨ ਦਾ।
ਫਿਰ ਤੁਹਾਨੂੰ ਮਹਿੰਗਾ ਨਹੀਂ ਪੈਂਦਾ ਜਿਹੜਾ ਕੰਮ 100-200 ਰੁਪਏ ਦੇ ਵਿੱਚ ਹੋਏ ਨਾ, ਉਹ ਤੁਹਾਨੂੰ ਲੇਬਰ 10 ਬੰਦਿਆਂ ਦੀ ਚਾਰਜ ਹੋ ਰਹੀ ਹੈ?
ਤਾਂ ਹੀ ਭਾਜੀ ਆਰਗੈਨਿਕ ਫਿਲਹਾਲ ਮਹਿੰਗੀ ਹੈ, ਹੈ ਨਾ?
ਹੂੰ
ਤੇ ਪਰ ਇਹ ਕਿ ਚਲੋ ਜਿਹੜੀ ਕਮਰਸ਼ੀਅਲ ਤੁਹਾਨੂੰ ਆਰਗੈਨਿਕ ਮਿਲਦੀ ਹੈ ਕਾਰਪੋਰੇਟ ਹਾਊਸਿਸ ਤੋਂ ਆਉਂਦੀ, ਉਹ ਨਜਾਇਜ਼ ਮਹਿੰਗੀ ਹੈ।
ਹੂੰ ਹੂੰ
ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਇੰਪਲੋਇਮੈਂਟ ਵੀ ਜਨਰੇਟ ਕਰੀਏ ਪਿੰਡਾਂ 'ਚ, ਤੇ ਫਿਰ ਵੀ ਅਸੀਂ ਕੋਸਟ ਇੰਨੀ ਕੁ ਰੱਖੀਏ ਕਿ ਆਮ ਬੰਦਾ ਉਹਨੂੰ ਅਫੋਰਡ ਕਰ ਸਕੇ, ਹੈ ਨਾ?
ਹੂੰ ਹੂੰ। ਸੋ ਕਿੰਨੇ ਕੁ ਬੰਦਿਆਂ ਦੀ ਤੁਸੀਂ ਇਸੇ ਵੇਲੇ ਰੁਜ਼ਗਾਰ ਦੇ ਰਹੇ ਹੋ ਤੇ ਕਿੰਨੀ ਲੇਬਰ ਲੱਗੀ ਹੋਈ ਹੈ ਤੁਹਾਡੇ ਕੋਲ?
ਇਹ ਦਰਸ਼ਨ ਦੀ ਦੱਸਣਗੇ ਤੁਹਾਨੂੰ।
ਸੋ ਤੁਹਾਨੂੰ ਕਿੰਨੇ ਚਿਰ ਹੋ ਗਿਆ ਜੀ ਇੱਥੇ?
ਲੇਬਰ ਜੀ ਸਾਡੇ ਕੋਲ ਤਕਰੀਬਨ ਕੋਈ 8 ਕੁ 9 ਬੰਦੇ ਰੋਜ਼ ਦੇ ਡੇਲੀ ਚੱਲਦੇ ਹੀ ਨੇ, ਜਿਵੇਂ ਕਿ ਵੀ ਹੁਣ ਜਿੰਨੀ ਕੁ ਸਾਡੀ ਹਜੇ ਹੈਗੀ ਆ, ਹੁਣ ਉਹ ਤੋਂ ਅੱਗੇ ਜਿਵੇਂ ਵਧਣਗੇ ਸਾਡੇ ਕੋਲੇ ਉਸੇ ਤਰ੍ਹਾਂ ਸਾਨੂੰ ਲੇਬਰ ਵੀ ਹੋਰ ਵਧਾਉਣੀ ਪੈਣੀ ਹੈ ਜੀ।
ਹੂੰ ਹੂੰ
ਜਾਣੀ ਕਿ ਵੀ ਇੰਨੀ ਲੇਬਰ ਨਾਲ ਤਾਂ ਨਹੀਂ ਸਾਡਾ ਸਰਨਾ। ਹੁਣ ਸਾਡਾ ਇਹ ਜਿੰਨਾ ਕੁ ਵੀ ਧੰਦਾ ਵੀ ਜਾਣੀ ਅਸੀਂ ਆਪਦੇ ਮਨੋਂ ਤਨੋਂ ਲਾ ਕੇ, ਜਿਵੇਂ ਇੱਕ ਬਾਬੇ ਨਾਨਕ ਨੇ ਕਿਹਾ ਸੀ ਵੀ ਹੱਕ ਦਾ ਖਾਓ ਤੇ ਹੱਕ 'ਤੇ ਕਰਨ ਵਾਲੀ ਗੱਲ ਆ ਸਾਡੀ, ਹੋਰ ਕੋਈ ਇਹ ਨਹੀਂ ਵੀ ਚਲੋ ਆਪਦੇ ਮਿੱਟੀ 'ਚ ਮਿੱਟੀ ਹੋ ਕੇ ਜੋ ਕਿਸਮਤ ਦਾ ਪਰਮਾਤਮਾ ਦੇ ਨਾਲ ਜੁੜ ਕੇ ਵੀ ਅਸੀਂ ਆਪ ਵੀ ਜੀਏ ਅਤੇ ਹੋਰਾਂ ਨੂੰ ਵੀ ਜੀਣ ਨੂੰ ਮੌਕਾ ਦਈਏ।
ਹੂੰ ਹੂੰ ਹੂੰ। ਸੋ ਵਧੀਆ, ਯਾਨੀ ਕਿ ਉਹਨਾਂ ਨੂੰ ਕੈਮੀਕਲ ਰਹਿਤ ਚੀਜ਼ਾਂ ਦਿੰਦੇ ਹੈਗੇ।
ਮੈਂ ਵੀ ਵਧੀਆ ਖਾ ਕੇ, ਹਾਂ ਮੈਂ ਵੀ ਆਪਦਾ ਹੁਣ ਮੇਰੇ ਖਿਆਲ 63-64 ਸਾਲ ਦੀ ਉਮਰ ਹੋ ਗਈ ਅਤੇ ਮੈਂ ਬੜਾ ਵਧੀਆ ਖੁਸ਼ਹਾਲ ਹਾਂ, ਕੋਈ ਮੈਨੂੰ ਮਤਲਬ ਕੋਈ ਕਿਸੇ ਲੋੜ ਦਾ ਰੋਗ ਨਹੀਂ ਹੈਗਾ, ਬਿਨਾਂ ਰੋਗ ਤੋਂ।
ਹੂੰ ਹੂੰ। ਸੋ ਬਾਕੀ 63 64 ਸਾਲ ਦੀ ਉਮਰ ਬਹੁਤ ਹੁੰਦੀ ਹੈ ਤੁਹਾਡੇ ਵਰਗੇ ਜਿਹੜੇ ਕੀ ਹੈਗੇ ਨੇ, ਪਰ ਹਲੇ ਵੀ ਨੌਜਵਾਨਾਂ ਨੂੰ ਮਾਤ ਪਾਉਂਦੇ ਨੇ।
ਨਾ ਜੀ ਮੈਂ ਹਜੇ ਵੀ ਆ ਕੋਈ ਵੀ ਨਵੀਂ ਉਮਰ ਦਾ ਮੁੰਡਾ ਜੀ, ਮੈਂ ਕਹਿੰਦਾ ਵੀ ਮੇਰੇ ਨਾਲ ਕੋਈ ਦਿਹਾੜੀ ਲਾ ਜਾਵੇ ਤਾਂ ਬੜੀ ਵਧੀਆ ਗੱਲ ਆ। ਮੈਂ ਇਹ ਕਹਿੰਦਾ ਵੀ ਉਹ ਕਹਿੰਦੇ ਮੇਰੇ ਨਾਲ ਨਾਲ ਤੁਰਿਆ ਫਿਰਦੇ ਥੱਕ ਜਾਂਦਾ। ਗੱਲ ਮੁਕਾਓ ਜੀ, ਕੰਮ ਤਾਂ ਇੱਕ ਪਾਸੇ ਦੀ ਗੱਲ ਰਹਿ ਗਈ।
ਕਿਆ ਬਾਤ ਹੈ। ਹਾਂ, ਸੋ ਇਹ ਹੈਗੇ ਕਿ ਜਿਹੜੇ ਕੀ ਹੈ ਆਰਗੈਨਿਕ ਚੀਜ਼ਾਂ ਦਾ ਜਿਹੜਾ ਕਿ ਬਾਪੂ ਨੇ ਖੁਦ ਦਿੱਤਾ ਵੀ ਲੱਗਦੇ ਨਹੀਂ ਹੈਗੇ ਬਾਪੂ ਜੀ ਤੁਸੀਂ 63 64 ਸਾਲ ਦੇ ਹੋਗੇ।
ਹਾਂ ਲੱਗਦੇ ਜੀ। ਮੇਰੀ ਹਿੰਮਤ ਇਹ ਆ, ਮੈਂ ਰਾਤ ਦੇ 10 ਵਜੇ ਤੱਕ ਤਾਂ ਆਉ ਨਹੀਂ ਪੈਂਦਾ, ਕਿਉਂ ਡੰਗਰ ਵੀ ਰੱਖੇ ਹੋਏ ਨੇ ਘਰੇ, ਉਹ ਵੀ ਸ਼ੌਂਕ ਹੈ ਮੇਰਾ।
ਹੂੰ ਹੂੰ ਹੂੰ
ਅਤੇ ਉਹ ਤੋਂ ਬਾਅਦ ਸਵੇਰੇ ਫੇਰ ਮੈਂ 5 ਵਜੇ ਉੱਠ ਜਾਂਦਾ, ਚਲੋ ਨਹਾਤੇ ਨੂਤੇ ਹੋਰ ਕੀਤਾ ਮਾੜਾ ਮੋਟਾ, ਫਿਰ ਡੰਗਰਾਂ ਦਾ ਸਵੇਰੇ ਫੇਰ ਕਰਦਾ।
ਹੂੰ। ਸੋ ਇੱਕ ਗੱਲ ਹੋਰ ਵੀ ਹੈਗੀ ਹੈ ਜੀ।
ਅਤੇ ਸਾਰੀ ਦਿਹਾੜੀ ਮੇਰੀ ਇਹ ਜੇ ਜਿੰਨੇ ਬੰਦੇ ਨੇ ਬੈਠੇ ਅਗਵਾਹੀ ਦੇਣਗੇ, ਪੁੱਛੋ।
ਜੀ। ਹੂੰ।
ਇਹ ਦੁਪਹਿਰੇ 2 ਘੜੀ ਰੋਟੀ ਖਾ ਕੇ ਆਰਾਮ ਸਰਾਮ ਕਰਦੇ, ਮੈਂ 1 ਮਿੰਟ ਵੀ ਆਰਾਮ ਕਰਦਾ ਹੋਵਾਂ ਕਹਿ ਦੇਣ। ਇਹ 10 ਬੰਦੇ ਬੈਠੇ ਨੇ, ਤੁਸੀਂ ਇਹਨਾਂ ਚੋਂ ਇੱਕ ਬੰਦਾ ਵੀ ਕਹਿ ਦੇਵੇ ਉੱਠ ਕੇ ਹਾਂ ਬਾਂਹ ਕੱਢ ਕੇ ਵੀ ਹਾਂ ਇਹ ਆਰਾਮ ਕਰਦਾ।
ਹਾਂ, ਕਹਿੰਦੇ ਹੱਥੀਂ ਕੰਮ ਕਰਨਾ ਤਾਂ ਬੰਦਾ ਫੇਰ ਚੜ੍ਹਦੀ ਕਲਾ 'ਚ ਹੀ ਰਹਿੰਦਾ।
ਮੈਂ ਪੁੱਛ ਲਓ ਜੀ ਇਹਨਾਂ ਨੂੰ, ਹਾਂ ਵੀ ਮੈਂ ਦੁਪਹਿਰੇ 1 ਮਿੰਟ ਵੀ ਪੈਂਦਾ ਹੋਵਾਂ, ਮੈਂ ਦੁਪਹਿਰੇ ਡੰਗਰਾਂ ਦਾ ਕੱਖ ਕੰਡਾ ਕਰੂੰ ਜਿੰਨਾ ਕੁ ਹੁੰਦਾ, ਉਹਨਾਂ ਦਾ ਪਾਣੀ ਪਿਲਾਊਂਗਾ, ਗੋਹਾ ਹਟਾ ਦੂੰਗਾ, ਉਹ ਤੋਂ ਬਾਅਦ ਰੋਟੀ ਖਾਣ ਸਾਰ ਜਦੇ ਫਿਰ ਉਰੇ ਇਹਨਾਂ ਦੇ ਵਿੱਚ ਹਾਜ਼ਰ ਹੋ ਜਾਊਂਗਾ।
ਹੂੰ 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 ਹੂੰ
ਇਹ ਤਾਂ ਆਪਦਾ ਸਲਿੱਪ ਮਾਰ ਜਾਣਗੇ, ਪਰ ਮੈਂ ਇੱਕ 5 ਮਿੰਟ ਦਾ ਸਲਿੱਪ ਨਹੀਂ ਮਾਰਦਾ।
ਹੂੰ। ਸੋ ਬਾਕੀ ਇੱਦਾਂ ਦੇ ਬਹੁਤ ਘੱਟ ਹੁੰਦੇ ਜਿਹੜੇ ਕਿ ਦਿਲੋਂ ਕਰਦੇ ਹੈਗੇ ਨੇ, ਉਹਨਾਂ ਦਾ ਸ਼ੌਂਕ ਵੀ ਹੈ ਖੇਤੀ ਕਰਨਾ।
ਇਹ ਸਾਡਾ ਇੱਕ ਦਿਲੋਂ ਸ਼ੌਂਕ ਹੈ ਜੀ ਇਹ ਆਰਗੈਨਿਕ ਕਰਨ ਦਾ ਵੀ।
ਹੂੰ ਹੂੰ ਹਾਂ।
ਸਾਡਾ ਇਹ ਮਤਲਬ ਵੀ ਮੈਂ ਆਪਦੇ ਬੱਚੇ ਵੀ ਇਸੇ ਕੰਮ 'ਚ ਲਾਏ ਵੇ ਨੇ, ਚਲੋ ਮੇਰੀ ਘਰਾੜੀ ਵੀ ਚੱਲ ਰਹੀ ਆ ਉੱਥੇ, ਚਲੋ ਮਾੜਾ ਵੀ ਰਹਿ ਜਾਂਦਾ ਗੰਨਾ ਕਈ ਵਾਰੀ, ਇਹ ਨਹੀਂ ਹੈ ਵੀ ਚਲੋ ਗੰਨੇ ਦਾ ਕੰਮ ਚੱਲਦਾ।
ਹੂੰ ਹੂੰ ਹੂੰ
ਥੋੜ੍ਹੀ ਖੇਤੀ ਪੂੰਜੀ ਸੀਗੀ ਸਾਡੇ ਕੋਲੇ, ਚੱਲ ਇਹ ਭਾਈ ਮੇਰੇ ਨਾਲ ਜੁੜ ਗਏ, ਕਹਿੰਦੇ ਕਿ ਵੀ ਆਪਾਂ ਇਹ ਕੰਮ ਕਰਨਾ।
ਹੂੰ।
ਚਲੋ ਮੈਂ ਇੱਥੇ ਉੱਪਰ ਤੱਕ ਨਹੀਂ ਸੀ, ਮੈਨੂੰ ਅੰਗਰੇਜ਼ੀ ਦਾ ਨਾ, ਮੈਂ ਤਾਂ ਖਾਸ ਅੰਗੂਠਾ ਛਾਪ ਆ, ਸਿੱਧੀ ਗੱਲ, ਆਪਾਂ ਨੂੰ ਉੱਪਰ ਵਾਲੇ ਦਾ ਪਤਾ ਨਹੀਂ ਸੀ, ਪਰ ਖੇਤ ਬਾਰੇ ਪਤਾ ਪੂਰਾ ਨੌਲੇਜ, ਅੱਜ ਤੋਂ 40-45 ਸਾਲ ਦਾ ਪੂਰਾ ਤਜਰਬਾ ਸਾਡਾ ਵੀ ਆਰਗੈਨਿਕ ਖੇਤੀ ਹੁੰਦੀ ਕਿਵੇਂ ਹੈ।
ਹਾਂ ਹਾਂ। ਸੋ ਖੇਤਾਂ ਦੀ ਨੌਲੇਜ ਤੁਹਾਨੂੰ ਸੀਗੀ ਤੇ ਬੱਚਿਆਂ ਨੂੰ ਜਿਹੜੀ ਕਿ ਹੈਗੀ ਟੈਕਨੀਕਲ ਨੌਲੇਜ ਹੈਗੀ ਹੈ।
ਹੁਣ ਦੇਖੋ ਜੀ, ਸਾਡੀ ਥੋੜ੍ਹੀ ਜਿਹੀ ਹੋਰ ਗੱਲ ਸੁਣ ਲਓ। ਹੁਣ ਇਹ ਧਰਤੀ ਨੂੰ ਅਸੀਂ ਪਾਣੀ ਪਤਾ ਕਿੰਨਾ, ਇੱਕੋ ਪਾਣੀ ਲਾਇਆ ਸਰੋਂ ਨੂੰ, ਮੈਨੂੰ ਲੱਗਦੀ ਹੈ ਵੀ ਇੱਕੋ ਹੋਰ ਲਾਵਾਂ, ਪਰ ਸਾਡੀ ਧਰਤੀ ਦੇ ਇਹਦੇ ਵਿੱਚ ਅਸੀਂ ਦੂਏ ਬੀਜ ਨੇ ਜਿਹੜੇ ਬਿਨਾਂ ਬਾਹੇ ਬਿਨਾਂ ਹੋਰ ਕੀਤੇ ਜੋਤੇ, ਇਹਨੂੰ ਇਸ ਤਰ੍ਹਾਂ ਹੀ ਉਗਾਉਣੇ ਨੇ। ਇਹਦੇ ਵਿੱਚ ਆ ਜਿਵੇਂ ਹੁਣ ਅਸੀਂ ਗੜਾਈ ਕਲੀਅਰ ਕਰ ਲਈ ਜਗ੍ਹਾ, ਇਹਦਾ ਜਿਹੜਾ ਵਾਹੁਣ ਦਾ ਧੰਦਾ ਅਸੀਂ ਵਿੱਚੋਂ ਨਿਬੇੜ ਲਿਆ, ਉਹ ਕਿ ਵਾਹੁਣ ਦਾ ਧੰਦਾ ਅਸੀਂ ਖੁਰਪਿਆਂ ਨਾਲ ਆਪਣੀ ਇਸ ਸਫਾਈ ਕਰ ਲਈ ਕੱਖ ਕੰਡੇ ਦੀ।
ਹੂੰ ਜੀ। ਹਾਂ। ਹੂੰ
ਇਹਦੇ ਵਿੱਚ ਬੀਜ ਹੁਣ ਲਾ ਦਾਂਗੇ, ਬੀਜ ਉੱਗ ਜਾਣਗੇ ਆਪਣੇ ਗਰਮੀ ਵਾਲੀ ਸਬਜ਼ੀ ਦੇ।
ਹੂੰ ਹੂੰ
ਸਰ੍ਹੋਂ ਕੱਟ ਲਾਂਗੇ ਤੇ ਬੀਜਾਂ ਨੂੰ ਅਸੀਂ ਫਿਰ ਕੇਅਰ ਦੇ ਦਾਂਗੇ ਦੁਬਾਰੇ ਫੇਰ ਗੜਾਈ ਕਰ।
ਹੂੰ। ਸੋ ਗਰਮੀ ਦੀ ਵੀ ਤਿਆਰੀ। ਸੋ ਕਿੰਨਾ ਚਿਰ ਹੋ ਗਿਆ ਜਿਹੜੇ ਨੂੰ ਤੁਹਾਡੇ ਨਾਲ ਜੁੜਿਆ ਨੂੰ?
ਇਹਨਾਂ ਨੂੰ ਸਾਡੇ ਨਾਲ 40-42 ਸਾਲ ਹੋ ਗਏ ਜੀ ਜੁੜਿਆਂ ਨੂੰ।
ਹੂੰ।
ਇਹ ਰੈਗੂਲਰ ਚੱਲ ਰਹੇ ਨੇ ਜੀ ਔਰ ਬਹੁਤ ਇਮਾਨਦਾਰ ਬੰਦੇ ਨੇ ਔਰ ਸਾਨੂੰ ਇਹਨਾਂ ਦੇ ਸਿਰ 'ਤੇ ਕੋਈ ਮਤਲਬ ਉਹ ਨਹੀਂ ਹੁੰਦਾ।
ਸੋ ਬਾਕੀ ਜਦੋਂ ਇੱਦਾਂ ਦੇ ਕਿਰਤੀ ਹੋਣ ਤਾਂ ਬਾਕੀ ਫਿਰ ਜਿਹੜਾ ਕਿ ਆਪਣੀ ਵੀ ਟੈਨਸ਼ਨ ਬਹੁਤ ਘੱਟ ਜਾਂਦੀ ਹੈਗੀ।
ਬਾਕੀ ਹਾਂਜੀ ਹਾਂ, ਬਹੁਤ ਘੱਟ ਜਾਂਦੀ ਹੈ ਜੀ। ਅਸੀਂ ਤਾਂ ਸੈਚਰਡੇ ਸੰਡੇ 3 ਦਿਨ ਆਉਣਾ ਹੁੰਦਾ ਜੀ, ਫਰਾਈਡੇ, ਸੈਚਰਡੇ, ਸੰਡੇ।
ਹੂੰ। ਹੂੰ। ਸੋ ਇੱਕ ਹਮੇਸ਼ਾ ਨਾ ਫਾਰਮਰ ਦੀ ਇੱਕ ਜਿਹੜੀ ਕਿ ਉਹ ਕਹਿ ਲਈਏ ਕਿ ਬਦਕਿਸਮਤੀ ਰਹਿੰਦੀ ਹੈ, ਉਹ ਤਾਂ ਮਿੱਟੀ 'ਚ ਮਿੱਟੀ ਨਾਲ ਮਿੱਟੀ ਹੋਈ ਜਾਂਦਾ ਹੈਗਾ, ਪਰ ਉਹਨੂੰ ਆਪਣੀ ਫਸਲ ਦਾ ਮੁੱਲ ਲੈਣ ਦੇ ਲਈ ਵੀ ਜਦੋਜਹਿਦ ਕਰਨੀ ਪੈਂਦੀ ਆ।
ਬਾਕੀ ਫਾਰਮ ਇਹਨਾਂ 'ਤੇ ਹੀ ਡਿਪੈਂਡ ਕਰਦਾ।
ਆਪਾਂ ਸਬਜ਼ੀਆਂ ਦੀ ਗੱਲ ਕਰ ਲਈਏ, ਸਬਜ਼ੀਆਂ ਦਾ ਉਹਨਾਂ ਨੂੰ ਉਹ ਮੁੱਲ ਨਹੀਂ ਪੈਂਦਾ, ਪਰ ਜਿਹੜੇ ਕਿ ਆਹ ਰੇਹੜੀ ਵਾਲੇ ਹੈਗੇ ਨੇ ਉਹ ਆਪਣੀ ਮਰਜ਼ੀ ਦਾ ਰੇਟ ਲਾਉਂਦੇ ਹੈਗੇ ਨੇ।
ਵੀਰ ਜੀ, ਇਸੇ ਕੰਸੈਪਟ ਲਈ ਨਵਾਂ ਕੰਸੈਪਟ ਕੀਤਾ ਹੈ ਵੀ ਸਾਡਾ ਡਾਇਰੈਕਟ ਕਸਟਮਰ ਨਾਲ ਵਾਹ ਹੈਗਾ ਜੀ ਅਤੇ ਰੇਟ ਪਹਿਲਾਂ ਹੋ ਜਾਂਦੇ ਨੇ, ਫਿਕਸ ਹੋ ਜਾਂਦੇ ਨੇ, ਤੁਹਾਨੂੰ ਜਿਵੇਂ ਸਬਸਕ੍ਰਿਪਸ਼ਨ ਮਾਡਲ ਦੱਸਿਆ ਹੀ ਹੈ, ਅਤੇ ਸਾਨੂੰ ਇਸ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਹੈ ਇਸ 'ਚ
ਹੂੰ। ਹੂੰ।
ਇਹ
ਹੂੰ।
ਹੈਗੀ ਹੈ ਨਾ।
ਨਾ ਹੁਣ ਤੱਕ ਸਿਸਟਮ ਇਹ ਬਣ ਚੁੱਕਿਆ ਹੈ ਹੌਲੀ ਹੌਲੀ, ਗ੍ਰੀਨ ਰੈਵੋਲਿਊਸ਼ਨ ਤੋਂ ਆਉਂਦਾ ਆਉਂਦਾ। ਉਦੋਂ ਚਲੋ ਬਹੁਤ ਵਧੀਆ ਸੀਗਾ, ਪੂਰੇ ਇੰਡੀਆ ਨੂੰ ਲੋੜ ਸੀਗੀ, ਪੂਰੀ ਵੀ ਕੀਤੀ ਹੈ ਨਾ।
ਹੂੰ।
ਉਹ ਤੋਂ ਬਾਅਦ ਮੰਡੀ ਸਿਸਟਮ ਵੀ ਆ ਗਿਆ, ਤਾਂ ਸਿਸਟਮ ਸ਼ੁਰੂ ਸਹੀ ਤਰੀਕੇ ਨਾਲ ਹੋਇਆ ਸੀ।
ਹੂੰ।
ਤੇ ਉਹ ਸਿਸਟਮ ਹੌਲੀ ਹੌਲੀ ਜੋ ਬਣ ਜਾਂਦਾ ਨਾ, ਫਿਰ ਵਿੱਚ ਐਕਸਪਲੋਇਟੇਸ਼ਨ ਆ ਜਾਂਦੀਆਂ ਨੇ। ਜਿਹੜਾ ਵਿੱਚ ਮਿਡਲ ਮੈਨ ਹੈ ਨਾ, ਉਹ ਜ਼ਿਆਦਾ ਖੱਟਦਾ।
ਹੂੰ। ਹੂੰ।
ਕਿਸਾਨ ਹਲੇ ਵੀ ਅਸੀਂ ਜੋ ਕਿਸਾਨ ਨੂੰ ਕਿਸੇ ਨੂੰ ਪੁੱਛੋ ਤੁਸੀਂ ਵੀ ਕਿਸਾਨ ਦੀ, ਜੇ ਤੁਸੀਂ ਇਮੇਜ ਸੋਚਣੀ ਹੈ ਦਿਮਾਗ 'ਚ ਕਿਸਾਨ ਦੀ, ਉਹ
ਪੂਰਾ ਹੱਕ ਨਹੀਂ ਮਿਲਦਾ ਜੀ ਵੀ ਜਿੰਨਾ ਕਿ ਅਗਲਾ।
ਹੂੰ।
ਸੋਚੂਗਾ ਵੀ ਉਹ ਲਿਬੜੇ ਹੋਏ ਕੱਪੜੇ ਪਾਏ ਨੇ, ਕਦੀ ਵੀ ਫਾਹਾ ਲੈ ਸਕਦਾ, ਉਹ ਇਮੇਜ ਹੈ।
ਹੂੰ। ਹੂੰ।
ਤਾਂ ਸਾਨੂੰ ਫਾਰਮਿੰਗ ਨੂੰ ਕੂਲ ਬਣਾਉਣ ਦੀ ਲੋੜ ਹੈ ਫਿਰ ਦੁਬਾਰਾ ਤੋਂ, ਤੇ ਜਿਹੜਾ ਮਿਡਲਮੈਨ ਹੈ ਉਹਨੂੰ ਉਹ ਐਕਸਪਲੋਇਟ ਹੋਣ ਉਹ ਤੋਂ ਬਚਣਾ ਤੇ ਆਪਣੀ ਡਾਇਰੈਕਟ ਮਾਰਕੀਟਸ 'ਤੇ ਹੋ ਸਕਦੀਆਂ ਤਾਂ ਉਹ ਬਣਾਉਣ ਦੀ ਲੋੜ ਹੈ।
ਹੂੰ। ਹੂੰ। ਸੋ ਕਹਿਣ ਦਾ ਭਾਵ ਹੈ ਕਿ ਜਿਵੇਂ ਮਾਡਰਨ ਯੁੱਗ ਹੋ ਰਿਹਾ ਤੇ ਕਿਸਾਨਾਂ ਨੂੰ ਵੀ ਆਪਣੀ ਸੋਚ ਮਾਡਰਨ ਵਾਲੀ ਕਰਨੀ ਪੈਣੀ ਹੈ।
ਕਿਸਾਨਾਂ ਨੂੰ ਮਾਡਰਨ ਹੋਣਾ ਪੈਣਾ, ਸਮੇਂ ਦੇ ਨਾਲ ਬਦਲਣਾ ਪੈਣਾ ਤੇ ਥੋੜ੍ਹਾ ਮਾਡਰਨ ਹੋਣਾ ਪੈਣਾ ਆਪਣੀ ਅਪਰੋਚ ਵੱਲੋਂ ਵੇਚਣ ਲਈ, ਪਰ ਗਰੋਥ ਪੱਖੋਂ ਉਹਨਾਂ ਨੂੰ ਫਿਰ ਥੋੜ੍ਹਾ ਪਿੱਛੇ ਆਉਣਾ ਪੈਣਾ, ਕਿਉਂਕਿ ਕੈਮੀਕਲਸ ਛੱਡ ਕੇ ਉਹਨਾਂ ਨੂੰ ਦੁਬਾਰਾ ਸਾਫ਼ ਆਪਣੀ ਮਿੱਟੀ ਅਤੇ ਪਾਣੀ ਬਚਾਉਣ ਲਈ ਉੱਧਰੋਂ ਪਿੱਛੇ ਜਾਣਾ ਪੈਣਾ, ਪਰ ਵੇਚਣ ਦੇ ਤਰੀਕੇ ਲਈ ਅੱਗੇ ਜਾਣਾ ਪੈਣਾ।
ਹੂੰ। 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 ਸੋ ਬਾਕੀ ਇਹ ਬਹੁਤ ਵਧੀਆ ਸਾਨੂੰ ਕਨਸੈਪਟ ਲੱਗਿਆ ਤੇ ਹਮਦਰਦ ਟੀਵੀ ਦੇ ਵੱਲੋਂ ਪੂਰੀ ਜਿਹੜੀ ਕਿ ਘੋਖ ਕਰਨ ਤੋਂ ਬਾਅਦ ਇਹ ਜਿਹੜੀ ਕਿ ਤਸਵੀਰ ਹੈਗੀ ਹੈ, ਜੋ ਇਹ ਇੱਕ ਅਲੱਗ ਮਾਡਲ ਹੈਗਾ ਖੇਤੀਬਾੜੀ ਤੇ ਆਧਾਰਿਤ ਤੁਹਾਡੇ ਸਾਹਮਣੇ ਰੱਖਿਆ ਗਿਆ ਕਿ ਕਿਵੇਂ ਜਿਹੜਾ ਕੀ ਹੈਗਾ ਜਾਂ ਕੈਮੀਕਲ ਰਹਿਤ ਖੇਤੀ ਕਰਕੇ ਜਿਹੜੇ ਕਿ ਕਿਸਾਨ ਵਧੀਆ ਜਿਹੜੀ ਕੀ ਹੈ ਆਮਦਨ ਕਮਾ ਸਕਦੇ ਹਨ। ਸੋ ਇੱਕ ਹੀ ਖੇਤ ਦੇ ਵਿੱਚ ਜਿਹੜੇ ਕੀ ਹੈ ਵੱਖ-ਵੱਖ ਖੇਤ ਬਣਾ ਕੇ ਜਿਹੜੇ ਕਿ ਲੋਕਾਂ ਦੀ ਚਾਹ ਮੁਤਾਬਕ ਜਿਹੜੀ ਕਿ ਫਸਲਾਂ ਦੀ ਪੈਦਾਵਾਰ ਕਰਕੇ ਉਹਨਾਂ ਦੇ ਘਰਾਂ ਤੱਕ ਡਿਲੀਵਰ ਕੀਤੀ ਜਾਂਦੀ ਹੈ। ਸਾਡਾ ਜਿਹੜਾ ਕਿ ਅਜਿਹੇ ਜਿਹੜੇ ਕਿ ਅਗਾਂਹ ਵਧੂ ਕਿਸਾਨ ਹੈਗੇ ਨੇ ਜਾਂ ਫਿਰ ਖੇਤੀਬਾੜੀ ਦੇ ਕੁਝ ਕੁ ਵੱਖਰਾ ਕਰਨਾ ਚਾਹੁੰਦੇ ਹੈਗੇ ਨੇ, ਉਹਨਾਂ ਨੂੰ ਲੈ ਕੇ ਜਿਹੜਾ ਕੀ ਹੈ ਅਵੇਅਰਨੈਸ ਸੰਬੰਧੀ ਜਿਹੜੀ ਕਿ ਸਾਡੇ ਵੱਲੋਂ ਹਰੇਕ ਜਾਣਕਾਰੀ ਪਹੁੰਚਾਈ ਜਾਂਦੀ ਹੈ। ਸੋ ਨਾਲ ਹੀ ਇਹ ਜਿਹੜਾ ਕਿ ਵਧੀਆ ਕਨਸੈਪਟ ਤਾਂ ਹੈ ਹੀ ਹੈ, ਸਗੋਂ ਲੋਕਾਂ ਨੂੰ ਵੀ ਜਿਹੜਾ ਕੀ ਹੈ ਉਹ ਕੈਮੀਕਲ ਰਹਿਤ ਬਿਨਾਂ ਜਿਹੜੇ ਕੀ ਹੈ ਖਾਦ ਦੀ ਜਿਹੜੀ ਕਿ ਵਰਤੋਂ ਕੀਤੀ ਜਿਹੜੀ ਕਿ ਵਧੀਆ ਚੀਜ਼ਾਂ ਹੈਗੀਆਂ ਨੇ, ਉਹ ਉਹਨਾਂ ਦੀ ਹੈਲਥ ਨੂੰ ਲੈ ਕੇ ਕਾਫੀ ਜ਼ਿਆਦਾ ਜਿਹੜੀ ਫਾਇਦੇਮੰਦ ਹੁੰਦੇ ਨੇ। ਉਹ ਚੀਜ਼ਾਂ ਦੀ ਪੈਦਾਵਾਰ ਲੋਕ ਆਪਣੇ ਖੇਤਾਂ ਦੇ ਵਿੱਚ ਕਰਵਾ ਸਕਦੇ ਹੈਗੇ ਨੇ। ਖੇਤ ਜਿਹੜੇ ਕਿ ਉਹ 6 ਮਹੀਨੇ ਦੇ ਲਈ ਅਡੋਪਟ ਕੀਤੇ ਜਾ ਸਕਦੇ ਨੇ ਅਤੇ ਜੋ ਵੀ ਇੱਥੇ ਫਿਰ ਪੈਦਾਵਾਰ ਹੁੰਦੀ ਹੈਗੀ ਸਬਜ਼ੀ ਦੀ, ਉਹ ਵੀਕਐਂਡ ਤੇ ਭਾਵੇਂ ਉਹ ਸੈਟਰਡੇ ਹੋਵੇ ਜਾਂ ਫਿਰ ਸੰਡੇ, ਉਹਨਾਂ ਦੇ ਘਰ ਦੇ ਵਿੱਚ ਡਿਲੀਵਰ ਕਰ ਦਿੱਤੀ ਜਾਂਦੀ। ਸੋ ਤੁਹਾਨੂੰ ਇਹ ਸਟੋਰੀ ਕਿਵੇਂ ਦੀ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਵਧੇਰੇ ਅਪਡੇਟ ਲਈ ਜੁੜੇ ਰਹੋ ਹਮਦਰਦ ਟੀਵੀ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।